ਜਿਹੜੇ ਕਹਿੰਦੇ ਸਾਡਾ ਲੀਡਰ ਸੁਖਬੀਰ ਬਾਦਲ, ਅਸੀਂ ਇਹਦੇ ਬਗੈਰ ਬਚ ਹੀ ਨਹੀਂ ਸਕਦੇ, ਅਕਾਲੀ ਦਲ ਇਹਦੇ ਬਗੈਰ ਬਚ ਹੀ ਨਹੀਂ ਸਕਦਾ, ਜੇ ਇਹਨੂੰ ਇਹ ਰਹੂਗਾ ਤਾਂ ਅਸੀਂ ਰਵਾਂਗੇ, ਨਹੀਂ ਅਸੀਂ ਚਲੇ ਜਾਵਾਂਗੇ। ਉਹ ਬਹੁਤ ਵੱਡੇ ਭੁਲੇਖੇ 'ਚ। ਅਕਾਲੀ ਦਲ ਕਦੇ ਕਿਸੇ ਇੱਕ ਬੰਦੇ ਕਰਕੇ ਨਹੀਂ। ਅਕਾਲੀ ਦਲ ਤੇ ਬੜੀਆਂ ਮੁਸੀਬਤਾਂ ਆਈਆਂ, ਅਕਾਲੀ ਦਲ ਫਿਰ ਵੀ ਖੜਾ। ਅਕਾਲੀ ਦਲ ਸਿੱਖ ਭਾਈਚਾਰੇ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ ਹੈ ਤੇ ਅਸੀਂ ਉਹ ਸਮਾਂ ਵੀ ਜਾਣਦੇ ਹਾਂ ਜਦੋਂ ਸਿੱਖਾਂ ਦੇ ਸਿਰਾਂ ਦਾ ਮੁੱਲ ਪੈਦਾ ਹੁੰਦਾ ਸੀ, ਸਿੱਖ ਤਾਂ ਉਦੋਂ ਨਹੀਂ ਖਤਮ ਹੋਏ। ਤੇ ਅਕਾਲੀ ਦਲ ਨੇ ਤਾਂ ਸੈਕੰਡ ਲੀਡਰਸ਼ਿਪ ਹੀ ਨਹੀਂ ਪੈਦਾ ਕੀਤੀ। ਇਸ ਵੇਲੇ ਤੁਸੀਂ ਦੇਖੋ ਕਿ ਜਿਹੜਾ ਇਹ ਅਕਾਲੀ ਦਲ ਹੈ, ਇਸ ਅਕਾਲੀ ਦਲ ਦੇ ਵਿੱਚ ਸੈਕੰਡ ਲੀਡਰਸ਼ਿਪ ਕਿੱਥੇ? ਜਿਹੜੇ ਸੁਖਬੀਰ ਸਿੰਘ ਬਾਦਲ ਦੇ ਬਰਾਬਰ ਹਨ, ਜਿਹੜੇ ਸੁਖਬੀਰ ਸਿੰਘ ਬਾਦਲ ਤੋਂ ਸੀਨੀਅਰ ਵੀ ਸੀ, ਉਹਨਾਂ ਨੇ ਵੀ ਆਪਣੇ ਆਪ ਨੂੰ ਇੰਨੇ ਬੌਣੇ ਕਰ ਲਿਆ ਕਿ ਮੁਕਾਬਲਾ ਹੀ ਨਹੀਂ ਕਰ ਸਕਦੇ। ਇਸ ਕਰਕੇ ਸਮੱਸਿਆ ਤਾਂ ਬਹੁਤ ਵੱਡੀ ਹੈ।
ਤੁਸੀਂ ਕੀ ਮੰਨਦੇ ਹੋ, ਪੈਦਾ ਹੀ ਨਹੀਂ ਕੀਤੀ ਗਈ ਜਾਣਬੁੱਝ ਕੇ ਜਾਂ ਫਿਰ ਪੈਦਾ ਹੋ ਰਹੀ ਸੀ ਉਹਨੂੰ ਪੈਦਾ ਹੋਣ ਹੀ ਨਹੀਂ ਦਿੱਤਾ ਗਿਆ?
ਇੱਥੇ ਨਾ ਤਾਂ ਲੀਡਰ ਪੈਦਾ ਕੀਤਾ ਤੇ ਨਾ ਲੀਡਰ ਪੈਦਾ ਹੋਣ ਦਿੱਤਾ।
ਤੁਹਾਨੂੰ ਲੱਗਦਾ ਕਿ ਨਵੀਂ ਖੇਤਰੀ ਪਾਰਟੀ ਬਣ ਕੇ ਪੰਜਾਬ ਦੀ ਗੱਲ, ਕੌਮ ਦੀ ਗੱਲ ਉਹ ਹੋ ਸਕਦੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਜਗ੍ਹਾ ਨਵੀਂ ਪਾਰਟੀ ਲੈ ਸਕਦੀ ਹੈ, ਲੱਗਦਾ?
ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਵੀ ਆਹ ਫਲਾਣਾ ਆ ਜਾਊਗਾ, ਧਮਕਾ ਜੂ, ਪਾਰਟੀ ਖੜੀ ਕਰਨੀ ਖਾਲਾ ਜੀ ਦਾ ਬੜਾ ਬੜਾ ਨਹੀਂ ਹੁੰਦਾ, ਬਥੇਰੇ ਲੋਕਾਂ ਨੇ ਖੜੀਆਂ ਕਰ ਕਰਕੇ ਦੇਖੀਆਂ। ਹੁਣ ਤੁਸੀਂ ਦੇਖੋ, ਅਸੀਂ ਬਹੁਤ ਸਾਰੇ ਲੋਕਾਂ ਨੂੰ ਦੇਖਦੇ ਹਾਂ ਜਦੋਂ ਕੋਈ ਅੰਦੋਲਨ ਚੱਲਦਾ, ਉਹ ਅੰਦੋਲਨ ਜਾ ਕੇ ਵੜ ਜਾਂਦੇ, ਉਹ ਕਹਿੰਦੇ ਇਸ ਅੰਦੋਲਨ ਨੂੰ ਇਸ ਪਾਸੇ ਲੈ ਕੇ ਜਾਓ। ਉਹ ਕਿਉਂ ਲੈ ਕੇ? ਕਿਸੇ ਦਾ ਅੰਦੋਲਨ, ਤੁਸੀਂ ਆਪ ਦਾ ਅੰਦੋਲਨ ਕਿਉਂ ਨਹੀਂ ਚਲਾ ਸਕਦੇ? ਕਿਸਾਨ ਅੰਦੋਲਨ ਵੇਲੇ ਕੀ ਹੋਇਆ ਸੀ? ਬੜੇ ਬੜੇ ਵਿਦਵਾਨ ਉਦੋਂ ਆ ਕੇ ਜਿਹੜੇ ਹੈਗੇ ਵਿਖਿਆਨ ਦੇਣ ਲੱਗੇ ਸੀ, ਆਹ ਨਹੀਂ ਜੀ ਆਹ ਹੋਣਾ, ਆਹ ਨਹੀਂ ਸੀ ਆਹ ਹੋਣਾ। ਕਈ ਵਾਰੀ ਭੁਲੇਖਾ ਪੈ ਜਾਂਦਾ, ਸਾਡੇ 'ਚ ਬਹੁਤ ਵੱਡੀ ਕਾਬਲੀਅਤ ਹੈ ਕਿ ਲੋਕ ਸਾਨੂੰ ਲੀਡਰ ਮੰਨਣ, ਅਸੀਂ ਹੈਗੇ।
Facebook ਭੁਲੇਖਾ ਪਾਉਂਦੀ ਆ।
ਅਸੀਂ Facebook ਤਾਂ ਹੋਣਾ ਹੀ ਹੈ, Facebook ਤੋਂ ਪਹਿਲਾਂ ਵੀ ਚੱਲਦਾ ਰਿਹਾ। ਇੱਥੇ ਹੁਣ ਮੈਂ ਤਾਂ ਇੱਕ ਇਹੋ ਜਿਹੇ ਲੀਡਰ ਨੂੰ ਵੀ ਜਾਣਦਾ ਜਿਹੜਾ ਸਾਰਾ ਖੱਬੇ ਪੱਖੀਆਂ ਤੋਂ ਸ਼ੁਰੂ ਕਰਕੇ ਅੱਜ ਕੱਲ੍ਹ ਸਿੱਖ ਵਿਦਵਾਨ ਬਣਿਆ ਹੋਇਆ, ਉਹ ਵਿਖਿਆਨ ਦੇਈ ਜਾਂਦਾ, ਠੀਕ ਹੈ।
ਹਾਂ।
ਉਹ ਹੁਣ ਕੀ ਕਹਾਂਗੇ? ਅਕਾਲੀ ਦਲ ਨੂੰ ਤਾਂ ਕੋਈ ਵੀ ਚਲਾ ਸਕਦਾ, ਇਸ ਅਕਾਲੀ ਦਲ ਨੂੰ ਤਾਂ ਸਾਧੂਆਂ ਨੇ ਵੀ ਚਲਾਇਆ ਹੋਇਆ। ਸੰਤ ਫਤਿਹ ਸਿੰਘ ਸਾਧ ਸੀ, ਸੰਤ ਹਰਚੰਦ ਸਿੰਘ ਲੌਂਗੋਵਾਲ ਕੀ ਸੀ, ਉਹਦੇ ਕੋਲੇ ਕਿਹੜੀ ਵਿਰਾਸਤ ਸੀ, ਕਿਹੜੇ ਉਹਦੇ ਕੋਲੇ ਕਿੱਲੇ ਸੀ, ਕਿਹੜੇ ਉਹਦੇ ਕੋਲੇ ਮੁਰੱਬੇ ਸੀ, ਕਿਹੜਾ ਉਹਦੇ ਕੋਲੇ ਤੁਹਾਡਾ ਚੰਡੀਗੜ੍ਹ ਦੇ ਸੈਕਟਰੀ ਅਠਾਈ ਦੇ ਵਿੱਚ ਦਫ਼ਤਰ ਸੀ। ਜਿਹੜੇ ਬੰਦੇ ਇਹ ਕਹਿੰਦੇ ਵੀ ਇਹ ਡਰਾਮਾ ਹੈ, ਉਹ ਵੀ ਗਲਤ ਹੈ, ਕਿਉਂਕਿ ਤੁਸੀਂ ਇਹ ਦੇਖੋ ਕਿ ਇਹ ਤੋਂ ਇਲਾਵਾ ਵੀ ਕੁਝ ਬੰਦਿਆਂ ਨੇ ਤੇ ਜਿਹੜੇ ਜਿਹੇ ਬੰਦਿਆਂ ਦਾ ਤਾਲੁਕ ਹੀ ਕੋਈ ਨਹੀਂ, ਜਿਹੜਾ ਨੇ ਪਾਰਟੀ ਤੋਂ ਅਸਤੀਫਾ ਦਿੱਤਾ। ਬਿਕਰਮ ਸਿੰਘ ਮਜੀਠੀਆ ਦੀ ਬਹੁਤ ਨੇੜਲੀ ਰਿਸ਼ਤੇਦਾਰੀ ਹੈ। ਜੱਟਾਂ ਵਾਲੀ ਗੱਲ ਕਰੀਏ, ਪਿੰਡਾਂ ਵਾਲੀ 'ਚ ਤਾਂ ਛੋਟੇ ਥਾਂ ਲੱਗਦਾ, ਤੇ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਵੱਡੇ ਥਾਂ ਲੱਗਦਾ ਸੀ ਉਹ ਤਾਂ ਛੱਡਿਆ ਨਹੀਂ। ਜੋ ਪੋਜੀਸ਼ਨ ਸੁਖਬੀਰ ਬਿਕਰਮ ਸਿੰਘ ਮਜੀਠੀਆ ਦੀ ਹੈ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ, ਉਹੀ ਪੋਜੀਸ਼ਨ ਸੁਖਬੀਰ ਸਿੰਘ ਬਾਦਲ ਦੀ ਆਦੇਸ਼ ਪ੍ਰਤਾਪ ਸਿੰਘ ਦੇ ਸਾਹਮਣੇ। ਉੱਥੇ ਸੁਖਬੀਰ ਸਿੰਘ ਬਾਦਲ ਕਹਿੰਦਾ ਮੈਂ ਪਾਰਟੀ ਦੀ ਖਾਤਰ ਆਪਦੀ ਰਿਸ਼ਤੇਦਾਰੀ ਛੱਡਤੀ ਜਾਂ ਰਿਸ਼ਤੇਦਾਰੀ ਨੂੰ ਦਾਅ ਤੇ ਲਾਤਾ। ਇੰਨਾ ਕੁ ਸਿਆਣਾ ਤਾਂ ਬਿਕਰਮ ਸਿੰਘ ਮਜੀਠੀਆ ਵੀ ਹੈਗਾ ਨਾ, ਉਹਦੇ ਵਖਰੇਵੇਂ ਦਿਖਦੇ ਆ ਕਈ ਥਾਵਾਂ ਤੇ। ਉਹ ਅਕਾਲ ਤਖਤ ਸਾਹਿਬ ਦੇ ਨਾਲ ਟਕਰਾਉਣ ਦੇ ਹੱਕ ਵਿੱਚ ਨਹੀਂ ਹੈਗਾ, ਪਰ ਉਹ ਜ਼ਿਆਦਾ ਤੌਰ ਤੇ ਬੋਲਦਾ ਨਹੀਂ, ਉਹ ਵਿਰੋਧ ਨਹੀਂ ਕਰਦਾ।
ਸਜ਼ਾ ਦੀ ਗੱਲ ਜਿਵੇਂ ਤੁਸੀਂ ਕਰ ਰਹੇ ਸੀ, ਇੰਨੀ ਦੇਰੀ ਕਾਰਨ ਕਿਉਂ?
ਮੈਂ ਇੱਕ ਇਸ਼ਾਰਾ ਮਾਤਰ ਕਰ ਦਿੰਦਾ ਕਿ ਜਾਣੇ ਜਾਣ ਜਾਣੇ ਦੇ ਵਿੱਚ ਸਿੱਖ ਪੰਥ ਦੁਸ਼ਮਣਾਂ ਦੇ ਹੱਥਾਂ 'ਚ ਖੇਡ ਰਿਹਾ। ਉਹ ਹੁਣ ਤੁਸੀਂ ਦੇਖ ਲਓ, ਸਿੱਖ ਪੰਥ ਦੇ ਵਿੱਚ ਸਭ ਕੁਝ ਹੀ ਆ ਗਿਆ, ਸਜ਼ਾ ਦੇਣ ਵਾਲੇ ਵੀ ਆ ਗਏ ਤੇ ਸਜ਼ਾ ਲੈਣ ਵਾਲੇ ਵੀ।
ਫਿਰ ਇਹਦਾ ਨੁਕਸਾਨ ਪੰਜਾਬ ਨੂੰ ਆ, ਸ਼੍ਰੋਮਣੀ ਅਕਾਲੀ ਦਲ ਨੂੰ ਆ, ਕਿਹਨੂੰ ਆ?
ਮੈਂ ਕਹਿੰਦਾ ਰੀਜਨਲ ਪਾਰਟੀ ਦਾ ਖਾਤਮਾ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੈ। ਪੰਜਾਬੀਅਤ ਦੀ ਤਰਜਮਾਨੀ ਕੌਣ ਕਰੂਗਾ? ਪਰ ਹੁਣ ਅਸਤੀਫਾ ਵਾਪਸ ਲੈਣਾ ਖਾਲਾ ਜੀ ਦਾ ਬਾੜਾ ਨਹੀਂ। ਇਸ ਵੇਲੇ ਸੁਖਬੀਰ ਸਿੰਘ ਬਾਦਲ ਜਾਂ ਕੋਈ ਵੀ ਬੰਦਾ ਹੋਵੇ, ਹੁਣ ਉਹ ਅਸਤੀਫਾ ਵਾਪਸ ਲੈਣ ਵਾਲੇ ਮਤਲਬ ਪੜਾਅ ਤੋਂ ਗੱਲ ਅੱਗੇ ਨਿਕਲ ਚੁੱਕੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਸਜ਼ਾ ਜਿਹੜੀ ਹੈ ਉਹ ਧਾਰਮਿਕ ਲੱਗਦੀ ਹੈ ਜਾਂ ਸਜ਼ਾ ਜਿਹੜੀ ਹੈਗੀ ਹੈ ਪੋਲੀਟੀਕਲ ਲੱਗਦੀ ਹੈ, ਕਿ ਤੁਸੀਂ ਐਡੇ ਸਾਲ ਵਾਸਤੇ ਚੋਣ ਨਹੀਂ ਲੜ ਸਕਦੇ, ਤੁਸੀਂ ਅਕਾਲੀ ਦਲ ਦੇ ਪ੍ਰਧਾਨ ਨਹੀਂ ਬਣ ਸਕਦੇ, ਤਾਂ ਉਹ ਇੱਕ ਵੱਡੀ ਸਮੱਸਿਆ ਖੜੀ ਹੋਣੀ ਹੈ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਅਕਾਲੀ ਦਲ ਦੇ ਵਿੱਚ ਕੁਝ ਵੀ ਸਹੀ ਨਹੀਂ ਚੱਲ ਰਿਹਾ, ਪਰ ਅਕਾਲੀ ਦਲ ਆਪਣੇ ਆਪ ਨੂੰ ਸਹੀ ਕਰਨ ਦੇ ਲਈ ਤੁਰਿਆ ਜ਼ਰੂਰ ਹੋਇਆ। ਪਿਛਲੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅਸਤੀਫਾ ਦਿੱਤਾ ਜਾਂਦਾ ਹੈ, ਹਾਲਾਂਕਿ ਅਸਤੀਫਾ ਹਾਲੇ ਤੱਕ ਮਨਜ਼ੂਰ ਨਹੀਂ ਹੋਇਆ, ਪਰ ਅਸਤੀਫੇ ਦੇ ਮਨਜ਼ੂਰ ਹੋਣ ਤੱਕ ਪਤਾ ਨਹੀਂ ਕਿੰਨਾ ਕੁਝ ਬਦਲੇਗਾ। ਪਰ ਸੁਖਬੀਰ ਸਿੰਘ ਬਾਦਲ ਦੇ ਅਸਤੀਫਾ ਦੇਣ ਤੋਂ ਬਾਅਦ ਬਹੁਤਾ ਕੁਝ ਬਦਲ ਰਿਹਾ ਆ। ਅਸਤੀਫੇ ਧੜਾਧੜ ਆਉਣੇ ਸ਼ੁਰੂ ਹੋ ਗਏ ਨੇ ਤੇ ਜਿੱਥੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਰਗ ਉਹ ਹੈ ਜਿਹੜਾ ਕਹਿੰਦਾ ਹੈ ਕਿ ਅਸਤੀਫਾ ਮਨਜ਼ੂਰ ਨਾ ਕੀਤਾ ਜਾਵੇ। ਸ਼੍ਰੋਮਣੀ ਅਕਾਲੀ ਦਲ ਦਾ ਯੂਥ ਵਿੰਗ ਦੇ ਵੱਲੋਂ ਜੋ ਪ੍ਰਦਰਸ਼ਨ ਜਿਹੜਾ ਹੈਗਾ ਜਿਸ ਦਿਨ ਕੋਰ ਕਮੇਟੀ ਦੀ ਮੀਟਿੰਗ ਸੀ ਉਸ ਦਿਨ ਕੀਤਾ ਜਾਂਦਾ ਹੈ, ਤਾਂ ਉਹ ਇਹੀ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਹੋਰ ਕੋਈ ਵੀ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਸਾਂਭ ਨਹੀਂ ਸਕਦਾ। ਉਹ ਕਹਿੰਦੇ ਨੇ ਕਿ ਜੇਕਰ ਨਰਿੰਦਰ ਮੋਦੀ ਹੋਰਾਂ ਦੇ ਅੱਖ ਦੇ ਵਿੱਚ ਅੱਖ ਗੱਲ ਅੱਖ ਪਾ ਕੇ ਗੱਲ ਕਰਨ ਵਾਲਾ ਪੰਜਾਬ ਦਾ ਕੋਈ ਲੀਡਰ ਹੈ ਤਾਂ ਉਹ ਸੁਖਬੀਰ ਸਿੰਘ ਬਾਦਲ ਹੈ। ਹਾਲਾਂਕਿ ਅਸਤੀਫਾ ਮਨਜ਼ੂਰ ਹੋਣਾ ਜਾਂ ਨਹੀਂ ਹੋਣਾ ਉਹ ਵੱਖਰੀ ਗੱਲ ਹੈ, ਪਰ ਜੋ ਚੀਜ਼ ਇਹ ਚੱਲ ਰਹੀ ਆ, ਇੱਕ ਵਰਗ ਇਸ ਨੂੰ ਡਰਾਮਾ ਵੀ ਕਹਿ ਰਿਹਾ ਕਿ ਜਾਣਬੁੱਝ ਕੇ ਇਹ ਚੀਜ਼ਾਂ ਜਿਹੜੀਆਂ ਕੀਤੀਆਂ ਗਈਆਂ ਨੇ। ਇਸ ਬਾਬਤ ਗੱਲਬਾਤ ਕਰਾਂਗੇ, ਪੂਰੇ ਸਿਨਾਰੀਓ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਰੀ ਹੋਣਗੇ। ਸਭ ਤੋਂ ਪਹਿਲਾਂ ਢਿੱਲੋਂ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਢਿੱਲੋਂ ਸਾਹਿਬ, ਸਵਾਗਤ rmb television ਤੇ।
ਸ਼ੁਕਰੀਆ ਜੀ, ਮਿਹਰਬਾਨੀ।
ਢਿੱਲੋਂ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ, ਇੱਕ ਵਰਗ ਉਹ ਹੈ ਜਿਹੜਾ ਭਾਵੇਂ ਸੋਸ਼ਲ ਮੀਡੀਆ ਦੀ ਗੱਲ ਕਰੀਏ, ਆਮ ਗੱਲ ਕਰੀਏ, ਤਾਂ ਉਹ ਇਸ ਚੀਜ਼ ਨੂੰ ਡਰਾਮਾ ਦੱਸ ਰਿਹਾ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਅਸਤੀਫਾ ਦਿੱਤਾ ਜਾਂਦਾ ਆ, ਹਾਲੇ ਤੱਕ ਮਨਜ਼ੂਰ ਨਹੀਂ। ਉਸ ਤੋਂ ਬਾਅਦ ਜੋ ਵੀ ਖਲਬਲੀ ਮੱਚੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਯੂਥ ਵਿੰਗ ਦੇ ਵੱਲੋਂ ਕਿਹਾ ਗਿਆ ਅਸਤੀਫੇ ਅਸੀਂ ਵੀ ਨਾਲ ਲੈ ਕੇ ਆਏ ਹਾਂ, ਬਹੁਤੇ ਲੀਡਰਾਂ ਨੇ ਵੀ ਅਸਤੀਫੇ ਧੜਾਧੜ ਦੇਣ ਦੀਆਂ ਗੱਲਾਂ ਕੀਤੀਆਂ। ਤੁਸੀਂ ਕਿਵੇਂ ਦੇਖਦੇ ਹੋ, ਬਹੁਤੇ ਲੋਕ ਇਹਨੂੰ ਡਰਾਮਾ ਕਹਿ ਰਹੇ ਨੇ?
ਨਹੀਂ, ਇਹਨੂੰ ਡਰਾਮਾ ਤਾਂ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਹ ਤਾਂ ਸੁਖਬੀਰ ਸਿੰਘ ਬਾਦਲ ਨੇ ਵੀ ਨਹੀਂ ਸੋਚਿਆ ਹੋਣਾ ਕਿ ਇਹ ਦਿਨ ਦੇਖਣੇ ਪੈਣਗੇ।
ਹੂੰ
ਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਿਸ ਵੇਲੇ ਕੰਪਲੇਂਟ ਹੁੰਦੀ ਹੈ, ਔਰ ਕੰਪਲੇਂਟ ਵੀ ਇਹਨਾਂ ਦੇ ਪੁਰਾਣੇ ਸਾਥੀ ਜਿਹੜੇ ਇਹਨਾਂ ਦੇ ਨਾਲ ਰਹੇ ਆ, ਸਰਕਾਰ 'ਚ ਵੀ ਰਹੇ ਆ, ਪਾਰਟੀ 'ਚ ਰਹੇ ਆ, ਉਹਨਾਂ ਨੇ ਕੀਤੀ।
ਜੀ, ਹੂੰ
ਔਰ ਉਹਨਾਂ ਨੇ ਨਾਲ ਇਹ ਗੱਲ ਕਹੀ ਕਿ ਅਸੀਂ ਵੀ ਕਿਸੇ ਹੱਦ ਤੱਕ ਗੁਨਾਹਗਾਰ ਹਾਂ, ਕਿਉਂਕਿ ਅਸੀਂ ਉਦੋਂ ਪਾਰਟੀ ਤੇ ਸਰਕਾਰ ਦਾ ਹਿੱਸਾ ਸੀ, ਅਸੀਂ ਰੋਕਣ ਵਿੱਚ ਅਸਫਲ ਹੋਏ ਹਾਂ ਜਾਂ ਅਸੀਂ ਰੋਕੇ ਨਹੀਂ। ਉਹਨਾਂ ਨੇ ਖੁਦ ਵੀ ਸਰੈਂਡਰ ਕੀਤਾ ਕਿ ਸਾਨੂੰ ਵੀ ਸਜ਼ਾ ਲਾਓ, ਤੇ ਨਾਲ ਉਹਨਾਂ ਨੇ ਕਹਿਤਾ ਸੀ ਸਜ਼ਾ ਲਾਓ ਸੁਖਬੀਰ ਸਿੰਘ ਬਾਦਲ ਨੂੰ।
ਹੂੰ
ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਸਪਸ਼ਟੀਕਰਨ ਲਈ ਬੁਲਾਇਆ ਗਿਆ ਔਰ ਉਹਨਾਂ ਨੇ ਸਪਸ਼ਟ ਕਿਹਾ ਕਿ ਜੀ ਮੈਂ ਪਾਰਟੀ ਦਾ ਹੈੱਡ ਹੋਣ ਦੇ ਨਾਤੇ, ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਸਭ ਕੁਝ ਪ੍ਰਵਾਨ ਕਰਦਾ, ਮੇਰੀ ਝੋਲੀ ਸਭ ਕੁਝ ਪਾ ਦਿਓ, ਮੈਨੂੰ ਜੋ ਸਜ਼ਾ ਲਾਉਣੀ ਲਾ ਦਿਓ, ਮੈਂ ਸਮਰਪਣ ਆ, ਮੇਰਾ ਸਮਰਪਣ ਆ, ਮੈਂ ਸਮਰਪਿਤ ਕਰਦਾ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ।
ਹੂੰ ਜੀ।
ਅਕਾਲ ਤਖਤ ਸਾਹਿਬ ਨੇ ਉਹਨੂੰ ਤਨਖਾਹੀਆ ਕਰਾਰ ਦਿੱਤਾ।
ਹੂੰ
ਸਵਾਲ ਇਹ ਪੈਦਾ ਹੁੰਦਾ ਹੈ ਕਿ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਹੁਣ ਬਾਦਲ ਨੂੰ ਸਜ਼ਾ ਕਿਉਂ ਨਹੀਂ ਲੱਗੀ?
ਹੂੰ
ਮੈਂ ਪਹਿਲੀ interview 'ਚ ਵੀ ਤੁਹਾਨੂੰ ਇਹ ਗੱਲ ਕਹੀ ਸੀ ਕਿ ਜੇ ਅਕਾਲੀ ਦਲ ਗਿੱਦੜਬਾਹਾ ਦੀ ਬਾਈ ਇਲੈਕਸ਼ਨ ਲੜ ਸਕਦਾ ਹੈ, ਸੁਖਬੀਰ ਸਿੰਘ ਬਾਦਲ ਹੋਵੇ ਉੱਥੇ ਕੈਂਡੀਡੇਟ, ਦੁਨੀਆ ਦੀ ਕੋਈ ਤਾਕਤ ਉਹਨੂੰ ਹਰਾ ਨਹੀਂ ਸਕਦੀ।
ਜੀ।
ਔਰ ਮੈਂ ਉਸ ਵੇਲੇ ਕਿਹਾ ਸੀ ਕਿ ਜੇ ਸੁਖਬੀਰ ਸਿੰਘ ਬਾਦਲ ਉੱਥੋਂ ਖੜਾ ਹੋ ਕੇ ਜਿੱਤ ਜਾਂਦਾ ਹੈ, ਜਿਹੜਾ ਕਿ ਜਿੱਤਿਆ ਕੰਧ ਤੇ ਲਿਖਿਆ ਪਿਆ ਕਿ ਉਹ ਜਿੱਤ ਜਾਣਾ ਸੀ, ਕਿਉਂਕਿ ਜਿਸ ਕਿਸਮ ਦੇ ਹਾਲਾਤ ਬਣੇ ਹੋਏ ਹੈ, ਤਾਂ ਫਿਰ ਹਾਲਾਤ ਉਹੇ ਜਿਹੇ ਬਣ ਜਾਣੇ ਸੀ ਜਿਹੋ ਜਿਹੇ ਉੱਨੀ ਸੌ ਪਚਾਨਵੇਂ ਚ ਬਣੇ ਸੀ।
ਹੂੰ ਜੀ। ਜੀ।
ਉੱਨੀ ਸੌ ਪਚਾਨਵੇਂ ਚ ਵੀ ਅਕਾਲੀ ਦਲ ਅੱਜ ਵਾਂਗੂ ਹਾਸ਼ੀਏ ਤੇ ਸੀ, ਤੇ ਉਹ ਉਹ ਉੱਨੀ ਸੌ ਪਚਾਨਵੇਂ ਦੀ ਬਾਈ ਇਲੈਕਸ਼ਨ ਜਿੱਤਣ ਤੋਂ ਬਾਅਦ ਹੀ ਅਕਾਲੀ ਦਲ ਇੱਕਦਮ ਜਿਹੜਾ ਹੈਗਾ ਉੱਪਰ ਨੂੰ ਚੜਿਆ, ਤੇ ਫਿਰ ਸਤਾਨਵੇਂ ਦੇ ਵਿੱਚ ਆਪਾਂ ਉਹਨਾਂ ਦੀ ਸਰਕਾਰ ਬਣਦੀ ਵੀ ਦੇਖੀ ਹੈ।
ਜੀ। ਹੂੰ ਹੂੰ
ਫਿਰ ਤਾਂ ਪੁੱਛਣਾ ਹੀ ਕੀ ਹੈ।
ਬਿਲਕੁਲ।
ਇਹ ਤਾਂ ਫਿਰ ਜਦੋਂ ਬੇਅਦਬੀ ਵਾਲੇ ਮਾਮਲੇ ਸ਼ੁਰੂ ਹੋਏ ਦੋ ਹਜ਼ਾਰ ਸਤਾਰਾਂ ਚ ਆ ਕੇ ਅਕਾਲੀ ਦਲ ਹਾਰਦਾ ਹੈ, ਰਿਪੀਟ ਵੀ ਹੋਈ ਹੈ ਸਰਕਾਰ ਦੋ ਹਜ਼ਾਰ ਸੱਤ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ।
ਹੂੰ
ਸੋ ਇਹ ਜਿਹੜਾ ਜਿਹੜਾ ਇਹ ਵਿਚਾਲੇ ਇੰਨਾ ਲੰਬਾ ਪਿਆ ਡਿਸਟੈਂਸ ਪਿਆ, ਇੰਨੀ ਜਿਹੜੀ ਦੇਰੀ ਹੋਈ ਹੈ, ਦੇਰੀ ਦਾ ਕਾਰਨ ਕੀ ਹੈ? ਨੰਬਰ ਇੱਕ। ਨੰਬਰ ਦੋ, ਜਦੋਂ ਹੁਣ ਸੁਖਬੀਰ ਸਿੰਘ ਬਾਦਲ ਗਏ ਉੱਥੇ ਅਕਾਲ ਤਖਤ ਸਾਹਿਬ ਤੇ, ਬਹੁਤ ਸਾਰੇ ਲੋਕਾਂ ਨੇ ਇਸ ਗੱਲ ਤੇ ਵੀ ਸਵਾਲ ਉਠਾਇਆ ਕਿ ਜਿਹੜੇ ਬੰਦੇ ਨੂੰ ਤਨਖਾਹੀਆ ਕਰਾਰ ਦਿੱਤਾ ਉਹ ਅਕਾਲ ਤਖਤ ਸਾਹਿਬ ਦੇ ਸੈਕਟਰੀ ਵਿੱਚ ਕਿਉਂ ਗਿਆ?
ਹੂੰ
ਉਹਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਸੀ, ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਹੁਣ ਇੱਕ ਮਜਬੂਰੀ ਬਣ ਗਈ ਸੀ, ਅਸਤੀਫਾ ਉਹਨੂੰ ਦੇਣਾ ਹੀ ਪੈਣਾ ਸੀ।
ਹੂੰ ਜੀ।
ਉਹਨੇ ਤਨਖਾਹ ਲਵਾਉਣੀ ਹੈ ਤਾਂ ਅਸਤੀਫਾ ਦੇਣਾ ਪੈਣਾ, ਕਿਉਂਕਿ ਨਿਮਾਣੇ ਸਿੱਖ ਵਜੋਂ ਜਾਣਾ, ਇੱਕ ਸਮਰਪਿਤ ਸਿੱਖ ਵਜੋਂ ਜਾਣਾ ਕਿ ਮੇਰੇ ਕੋਲ ਤਾਂ ਕੋਈ ਅਹੁਦਾ ਹੀ ਨਹੀਂ, ਜੋ ਮਰਜ਼ੀ ਹੈ ਮੈਨੂੰ ਸਜ਼ਾ ਲਾਓ।
ਹੂੰ ਹੂੰ ਹੂੰ
ਇਸ ਵਾਸਤੇ ਮੈਨੂੰ ਲੱਗਦੀ ਇਹ ਹੈ ਕਿ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਵਾਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਕਿਸੇ ਵੀ ਢੰਗ ਨਾਲ ਸਿੰਘ ਸਾਹਿਬਾਨ ਨੇ ਮੈਸੇਜ ਦਿੱਤਾ ਹੋਣਾ ਕਿ ਐਦੂ ਘੱਟ ਸਰਨਾ ਨਹੀਂ, ਸਜ਼ਾ ਲਾਉਣ ਵਾਸਤੇ ਪਹਿਲਾਂ ਇਹਨੂੰ ਅਸਤੀਫਾ ਦੇਣਾ ਪੈਣਾ।
ਹੂੰ ਹੂੰ
ਅਸਤੀਫਾ ਦਿੱਤਾ। ਉੱਥੇ ਹੁਣ ਦੋ ਕਿਸਮ ਦੇ ਬੰਦੇ ਹੈ।
ਹੂੰ
ਇੱਕ ਬੰਦੇ ਉਹ ਹੈ ਜਿਹੜੇ ਜ਼ਿਆਦਾ ਉਤਸ਼ਾਹੀ ਹੈ, ਜਿਹੜੇ ਕਹਿੰਦੇ ਸਾਡਾ ਲੀਡਰ ਸੁਖਬੀਰ ਬਾਦਲ, ਅਸੀਂ ਇਹਦੇ ਬਗੈਰ ਬਚ ਹੀ ਨਹੀਂ ਸਕਦੇ, ਅਕਾਲੀ ਦਲ ਇਹਦੇ ਬਗੈਰ ਬਚ ਹੀ ਨਹੀਂ ਸਕਦਾ, ਜੇ ਇਹਨੂੰ ਇਹ ਰਹੂਗਾ ਤਾਂ ਅਸੀਂ ਰਵਾਂਗੇ, ਨਹੀਂ ਅਸੀਂ ਚਲੇ ਜਾਵਾਂਗੇ।
ਜੀ। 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 ਜੀ।
ਉਹ ਬਹੁਤ ਵੱਡੇ ਭੁਲੇਖੇ 'ਚ ਹੈ। ਅਕਾਲੀ ਦਲ ਕਦੇ ਕਿਸੇ ਇੱਕ ਬੰਦੇ ਕਰਕੇ ਨਹੀਂ, ਅਕਾਲੀ ਦਲ ਤੇ ਬੜੀਆਂ ਮੁਸੀਬਤਾਂ ਆਈਆਂ, ਅਕਾਲੀ ਦਲ ਫਿਰ ਵੀ ਖੜਾ ਹੈ।
ਹੂੰ ਹੂੰ
ਅਕਾਲੀ ਦਲ ਸਿੱਖ ਭਾਈਚਾਰੇ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ ਹੈ, ਤੇ ਅਸੀਂ ਉਹ ਸਮਾਂ ਵੀ ਜਾਣਦੇ ਹਾਂ ਜਦੋਂ ਸਿੱਖਾਂ ਦੇ ਸਿਰਾਂ ਦਾ ਮੁੱਲ ਪੈਦਾ ਹੁੰਦਾ ਸੀ, ਸਿੱਖ ਤਾਂ ਉਦੋਂ ਨਹੀਂ ਖਤਮ ਹੋਏ।
ਹੂੰ ਜੀ।
ਅੱਜ ਸੁਖਬੀਰ ਸਿੰਘ ਬਾਦਲ ਜੇ ਪ੍ਰਧਾਨਗੀ ਤੇ ਨਾ ਰਹੂ, ਇਹ ਥੋੜਾ ਕਿ ਸੁਖਬੀਰ ਸਿੰਘ ਬਾਦਲ ਜੇ ਉਹ ਨਹੀਂ ਰਹਿੰਦੇ ਤਾਂ ਅਕਾਲੀ ਦਲ ਖਤਮ ਹੋ ਜੂ।
ਹੂੰ
ਅਕਾਲੀ ਦਲ ਨੂੰ ਤਾਂ ਕੋਈ ਵੀ ਚਲਾ ਸਕਦਾ, ਇਸ ਅਕਾਲੀ ਦਲ ਨੂੰ ਤਾਂ ਸਾਧੂਆਂ ਨੇ ਵੀ ਚਲਾਇਆ ਵਾ।
ਹੂੰ
ਸੰਤ ਫਤਿਹ ਸਿੰਘ ਸਾਧ ਸੀ, ਜਿਹੜੇ ਆਪਾਂ ਸੰਤ ਹਰਚੰਦ ਸਿੰਘ ਲੌਂਗੋਵਾਲ ਕੀ ਸੀ, ਉਹਦੇ ਕੋਲੇ ਕਿਹੜੀ ਵਿਰਾਸਤ ਸੀ, ਕਿਹੜੇ ਉਹਦੇ ਕੋਲੇ ਕਿੱਲੇ ਸੀ, ਕਿਹੜੇ ਉਹਦੇ ਕੋਲੇ ਮੁਰੱਬੇ ਸੀ, ਕਿਹੜਾ ਉਹਦੇ ਕੋਲੇ ਤੁਹਾਡਾ ਚੰਡੀਗੜ੍ਹ ਦੇ ਸੈਕਟਰ ਅਠਾਈ ਦੇ ਵਿੱਚ ਦਫ਼ਤਰ ਸੀ, ਜਿਹੜੇ ਦਫ਼ਤਰ ਦਾ ਕਿਰਾਇਆ ਦੇਣਾ ਪੈਂਦਾ ਸੀ, ਉਹਨਾਂ ਕੋਲ ਤਾਂ ਅੰਮ੍ਰਿਤਸਰ ਦਾ ਦਫ਼ਤਰ ਸੀ।
ਹੂੰ ਬਿਲਕੁਲ। ਹੂੰ ਹੂੰ
ਹਾਂ, ਆਪਾਂ ਨੂੰ ਇਹ ਗੱਲ ਮੰਨਣੀ ਪੈਣੀ ਹੈ ਕਿ ਜਦੋਂ ਅਕਾਲੀ ਦਲ ਨੂੰ ਉੱਨੀ ਸੌ ਪਚਾਨਵੇਂ ਦੇ ਵਿੱਚ ਇਹਨਾਂ ਨੇ ਸਿੱਖਾਂ ਦੀ ਪਾਰਟੀ ਤੋਂ ਇੱਕ ਪੰਜਾਬੀ ਪਾਰਟੀ ਦੇ ਵਿੱਚ ਤਬਦੀਲ ਕਰਨ ਦੀ ਗੱਲ ਕਹੀ, ਔਰ ਉਸੇ ਦੌਰ ਦੇ ਵਿੱਚ ਹੀ ਇਹਨਾਂ ਨੇ ਆਪਣਾ ਹੈੱਡਕੁਆਟਰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਤਬਦੀਲ ਕਰ ਲਿਆ ਚੰਡੀਗੜ੍ਹ, ਤਾਂ ਉਹ ਫਿਰ ਅਕਾਲੀ ਦਲ ਦਾ ਪ੍ਰਭਾਵ ਜਿਹੜਾ ਸਿੱਖਾਂ ਦੇ ਵਿੱਚ ਸੀ ਉਹ ਘਟਿਆ।
ਜੀ।
ਇਹ ਇਹ ਗੱਲ ਤਾਂ ਆਪਾਂ ਨੂੰ ਕਹਿਣੀ ਪੈਣੀ ਹੈ।
ਹੂੰ
ਸੋ ਮੇਰੇ ਇਹ ਤਾਂ ਜਿਹੜਾ ਉਹ ਭੁਲੇਖਾ ਨਾ ਵੀ ਜੀ ਇਹ ਮਤਲਬ ਜੇ ਨਹੀਂ ਦਿੰਦਾ ਤਾਂ ਨਹੀਂ ਚੱਲਣਾ ਤੇ ਅਸੀਂ ਇਸ ਕਰਕੇ ਅਸਤੀਫੇ ਦੇ ਦਾਂਗੇ, ਅਸੀਂ ਪਾਰਟੀ 'ਚ ਨਹੀਂ ਰਵਾਂਗੇ, ਉਹ ਗਲਤ ਹੈ।
ਹੂੰ
ਜਿਹੜੇ ਬੰਦੇ ਇਹ ਕਹਿੰਦੇ ਵੀ ਇਹ ਡਰਾਮਾ ਹੈ, ਉਹ ਵੀ ਗਲਤ ਹੈ, ਕਿਉਂਕਿ ਤੁਸੀਂ ਇਹ ਦੇਖੋ ਕਿ ਇਹ ਤੋਂ ਇਲਾਵਾ ਵੀ ਕੁਝ ਬੰਦਿਆਂ ਨੇ ਤੇ ਜਿਹੜੇ ਜਿਹੇ ਬੰਦਿਆਂ ਦਾ ਤਾਲੁਕ ਹੀ ਕੋਈ ਨਹੀਂ, ਜਿਹੜਾ ਨੇ ਪਾਰਟੀ ਤੋਂ ਅਸਤੀਫਾ ਦਿੱਤਾ।
ਹੂੰ ਹੂੰ
ਜਿਵੇਂ ਕਿ ਇਹਨਾਂ ਨੇ ਇੱਕ ਪੰਜਾਬੀ ਪਾਰਟੀ ਬਣਾਇਆ ਸੀ, ਕੁਝ ਹਿੰਦੂਆਂ ਨੂੰ ਲੈ ਕੇ ਆਏ ਸੀ।
ਹੂੰ ਹੂੰ
ਹਿੰਦੂ ਲੀਡਰ ਤਾਂ ਪਹਿਲਾਂ ਵੀ ਰਹੇ ਹੈ, ਪਹਿਲਾਂ ਵੀ ਅਕਾਲੀ ਦਲ ਦੇ ਵਿੱਚ ਨੋਮੀਨੇਟਡ ਹਿੰਦੂਆਂ ਦਾ ਨੁਮਾਇੰਦਾ ਹੁੰਦਾ ਸੀ।
ਹੂੰ
ਮੇਰੇ ਖਿਆਲ ਮੁਤਾਬਕ ਇੱਕ ਵਾਰੀ ਤਾਂ ਮੁਸਲਮਾਨਾਂ ਦਾ ਨੁਮਾਇੰਦਾ ਵੀ ਹੁੰਦਾ ਸੀ।
ਜੀ।
ਔਰ ਇਹ ਸਿਲਸਿਲਾ ਤਾਂ ਬਹੁਤ ਪੁਰਾਣਾ ਹੈ।
ਹੂੰ
ਉਹ ਹੁਣ ਆ ਕੇ ਜਿਹੜੇ ਜਿਹੜੇ ਬੰਦੇ ਉਹਨਾਂ ਦੇ ਨਾਲ ਆਏ ਸੀ ਇਲੈਕਸ਼ਨ ਲੜਨ ਵਾਲੇ, ਜਿਨ੍ਹਾਂ ਨੇ ਇਲੈਕਸ਼ਨ ਲੜ ਕੇ ਸੱਤਾ ਦੇ ਵਿੱਚ ਆਉਣਾ ਸੀ ਤੇ ਅਕਾਲੀ ਦਲ ਨੂੰ ਲੈ ਕੇ ਆਉਣਾ ਸੀ, ਹੁਣ ਤਾਂ ਉਹ ਛੱਡ ਰਹੇ।
ਜੀ। ਹੂੰ
ਅਨਿਲ ਜੋਸ਼ੀ ਨੂੰ ਕੀ ਕਹੋਗੇ?
ਹੂੰ ਬਿਲਕੁਲ
ਅਨਿਲ ਜੋਸ਼ੀ ਛੱਡ ਗਿਆ। ਹਰਮੀਤ ਸਿੰਘ ਨੂੰ ਕੀ ਕਹੋਗੇ ਤੁਸੀਂ, ਸੰਧੂ?
ਬਿਲਕੁਲ।
ਜੇ ਆਪਾਂ ਕਹੀਏ ਐਨ ਕੇ ਸ਼ਰਮਾ ਨੂੰ, ਐਨ ਕੇ ਸ਼ਰਮਾ ਇੱਕ ਵਪਾਰੀ ਆਦਮੀ ਹੈ, ਉਹਨੂੰ ਉਹਦਾ ਵਪਾਰਾਂ ਵਾਲੀ ਗੱਲ ਵੀ ਨਾਲ ਹੈਗੀ ਹੈ।
ਹੂੰ
ਉਹਨੇ ਕਹਿੰਦਾ ਜੇ ਸੁਖਬੀਰ ਸਿੰਘ ਬਾਦਲ ਅੱਜ ਆਪਣਾ ਅਸਤੀਫਾ ਵਾਪਸ ਲੈ ਲੈਂਦਾ ਤਾਂ ਕਹਿਣਗੇ ਆ ਜਾ, ਪਰ ਹੁਣ ਅਸਤੀਫਾ ਵਾਪਸ ਲੈਣਾ ਖਾਲਾ ਜੀ ਦਾ ਬਾੜਾ ਨਹੀਂ।
ਹੂੰ
ਇੱਥੇ ਵੀ ਤੁਸੀਂ ਦੇਖੋ ਕਿ ਅਕਾਲੀ ਲੀਡਰਸ਼ਿਪ ਤੋਂ ਗਲਤੀ ਹੋਈ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਉਹ ਕਹਿੰਦੇ ਆ ਕਿ ਅਸੀਂ ਸਾਰਿਆਂ ਨਾਲ ਰਾਏ ਕਰਨੀ ਹੈ।
ਬਿਲਕੁਲ।
ਆਹ ਜਿਹੜੇ ਜਿਹੜੇ ਲੋਕ ਇੱਥੇ ਬੈਠੇ ਆ ਵਰਕਿੰਗ ਕਮੇਟੀ ਦੇ ਮੈਂਬਰ, ਇਹਨਾਂ ਤੋਂ ਇਲਾਵਾ ਵੀ ਅਕਾਲੀ ਦਲ ਹੈ।
ਹੂੰ
ਉਹਨਾਂ ਨੇ ਯੂਥ ਅਕਾਲੀ ਦਲ ਦੀ ਵੀ ਗੱਲ ਕੀਤੀ ਹੈ, ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਗੱਲ ਕੀਤੀ ਹੈ, ਉਹਨਾਂ ਨੇ ਸਿੱਖ ਸੰਸਥਾਵਾਂ ਦੀ ਵੀ ਗੱਲ ਕੀਤੀ ਹੈ ਜਿਨ੍ਹਾਂ ਨਾਲ ਰਾਏ ਮਸ਼ਵਰਾ ਕਰਨਾ।
ਹੂੰ
ਇਹ ਗੱਲ ਕਰਤੀ ਪ੍ਰੈਸ ਕਾਨਫਰੰਸ 'ਚ। ਫਿਰ ਇਹ ਦੱਸਣ ਦੀ ਹੁਣ ਲੋੜ ਦੱਸੋ ਕੌਣ ਕੌਣ ਦੱਸੂਗਾ ਇਸ ਲੋੜ ਨੂੰ, ਜਿਹੜੀ ਇਹ ਲੋੜਾਂ ਦੀ ਲੋੜ ਹੈ, ਕਿ ਬਾਅਦ ਦੇ ਵਿੱਚ ਪ੍ਰੈਸ ਨੋਟ ਦੇ ਵਿੱਚ ਇਹ ਕਿਉਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਜਾਂ ਤਾਂ ਅਸਤੀਫਾ ਵਾਪਸ ਲਵੇ, ਤੇ ਜੇ ਉਹ ਅਸਤੀਫਾ ਪ੍ਰਵਾਨ ਕਰਨ ਦੇ ਉੱਤੇ ਜ਼ੋਰ ਦਿੰਦਾ ਤਾਂ ਫਿਰ ਅਸੀਂ ਵੀ ਅਸਤੀਫੇ ਦੇਵਾਂਗੇ।
ਹੂੰ ਹੂੰ
ਇਹ ਮੈਨੂੰ ਗੱਲ ਨਹੀਂ ਲੱਗੀ। ਗੱਲ ਇੱਥੇ ਇਹ ਗੜਬੜ ਹੈਗੀ ਹੈ।
ਹੂੰ
ਇੱਥੇ ਇਹ ਹੈ ਵੀ ਉਹਨਾਂ ਤੇ ਕੋਈ ਪ੍ਰੈਸ਼ਰ ਹੈ।
ਹੂੰ
ਐਟ ਪ੍ਰੈਜ਼ੈਂਟ ਜੇ ਆਪਾਂ ਦੇਖੀਏ ਤਾਂ ਇਸ ਵੇਲੇ ਸੁਖਬੀਰ ਸਿੰਘ ਬਾਦਲ ਜਾਂ ਕੋਈ ਵੀ ਬੰਦਾ ਹੋਵੇ, ਹੁਣ ਉਹ ਅਸਤੀਫਾ ਵਾਪਸ ਲੈਣ ਵਾਲੇ ਮਤਲਬ ਪੜਾਅ ਤੋਂ ਗੱਲ ਅੱਗੇ ਨਿਕਲ ਚੁੱਕੀ ਹੈ।
ਹੂੰ ਹੂੰ
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਸਜ਼ਾ ਜਿਹੜੀ ਹੈ ਉਹ ਧਾਰਮਿਕ ਲੱਗਦੀ ਹੈ ਜਾਂ ਸਜ਼ਾ ਜਿਹੜੀ ਹੈਗੀ ਹੈ ਪੋਲੀਟੀਕਲ ਲੱਗਦੀ ਹੈ।
ਹੂੰ ਹੂੰ
ਅਕਾਲੀ ਦਲ ਦੀ ਅਪਰੋਚ ਇਹ ਹੈ ਕਿ ਪੋਲੀਟੀਕਲ ਸਜ਼ਾ ਨਾ ਲੱਗੇ, ਧਾਰਮਿਕ ਸਜ਼ਾ ਪ੍ਰਵਾਨ ਕਰਨ ਲਈ ਉਹ ਤਿਆਰ ਹੈ।
ਹੂੰ
ਇਹ ਤਾਂ ਸਾਰੇ ਕਹੀ ਜਾਂਦੇ ਧਾਰਮਿਕ ਸਜ਼ਾ ਲਾਓ, ਪਰ ਸਵਾਲ ਇਹ ਹੈ ਕਿ ਜੇ ਸਿੰਘ ਸਾਹਿਬਾਨ ਨੇ ਕੋਈ ਹੋਰ ਸਜ਼ਾ ਲਾਤੀ, ਜਿਹਨੂੰ ਆਪਾਂ ਪੋਲੀਟੀਕਲ ਸਜ਼ਾ ਕਹਿੰਦੇ ਹਾਂ, ਕਿ ਤੁਸੀਂ ਐਡੇ ਸਾਲ ਵਾਸਤੇ ਚੋਣ ਨਹੀਂ ਲੜ ਸਕਦੇ, ਤੁਸੀਂ ਅਕਾਲੀ ਦਲ ਦੇ ਪ੍ਰਧਾਨ ਨਹੀਂ ਬਣ ਸਕਦੇ, ਤਾਂ ਉਹ ਇੱਕ ਵੱਡੀ ਸਮੱਸਿਆ ਖੜ੍ਹੀ ਹੋਣੀ ਹੈ, ਜਿਹਦਾ ਕਰਕੇ ਕੋਈ ਹੋਰ ਦਬਾਅ ਵਾਲੀਆਂ ਕਾਰਵਾਈਆਂ ਵੀ ਬਰਾਬਰ ਬਰਾਬਰ ਚੱਲ ਰਹੀਆਂ।
ਜੀ। ਹੂੰ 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 ਤੁਸੀਂ ਕਿਹਾ ਕਿ ਉਹ ਸਮੱਸਿਆ ਖੜੀ ਹੋਣੀ ਆ, ਉਹ ਸਮੱਸਿਆ ਸੁਖਬੀਰ ਸਿੰਘ ਬਾਦਲ ਦੇ ਲਈ, ਬਾਦਲ ਪਰਿਵਾਰ ਦੇ ਲਈ ਖੜੀ ਹੋਣੀ ਆ, ਜਾਂ ਉਹ ਸਮੱਸਿਆ ਸ਼੍ਰੋਮਣੀ ਅਕਾਲੀ ਦਲ ਦੇ ਲਈ ਖੜੀ ਹੋ ਸਕਦੀ ਹੈ?
ਦੋਵਾਂ ਲਈ ਦੋਵਾਂ ਲਈ ਖੜ੍ਹੀ ਹੋਣੀ ਹੈ।
ਹੂੰ
ਜੇ ਸੁਖਬੀਰ ਸਿੰਘ ਬਾਦਲ ਆਪਣਾ ਅਸਤੀਫਾ ਵਾਪਸ ਲੈ ਲੈਂਦਾ ਤਾਂ ਪਰਿਵਾਰ ਲਈ ਵੀ ਖੜ੍ਹੀ ਹੋਊਗੀ।
ਜੀ।
ਫਿਰ ਸਿੰਘ ਸਾਹਿਬਾਨ ਨੇ ਤਾਂ ਉਹਨਾਂ ਨੇ ਤਾਂ ਤਨਖਾਹ ਲਾਉਣੀ ਨਹੀਂ, ਤੇ ਤਨਖਾਹੀਆ ਬੰਦਾ ਚੋਣ ਨਹੀਂ ਲੜ ਸਕਦਾ।
ਹੂੰ ਹੂੰ
ਅਕਾਲੀ ਦਲ ਦੇ ਵਿੱਚੋਂ ਬੰਦਾ ਅਕਾਲੀ ਦਲ ਦਾ ਪ੍ਰਧਾਨ ਹੋਵੇ, ਉਹਨੂੰ ਤਨਖਾਹੀਆ ਕਰਾਰ ਦਿੱਤਾ ਹੋਵੇ, ਉਹਨੂੰ ਸਜ਼ਾ ਕੋਈ ਲੱਗੇ ਨਾ, ਉਹ ਬੰਦਾ ਚੋਣ ਕਿਵੇਂ ਲੜ ਲੂਗਾ?
ਹੂੰ
ਜੇ ਚੋਣ ਲੜੂਗਾ ਤਾਂ ਸਿੱਖ ਭਾਈਚਾਰੇ ਚੋਂ ਕੱਟਿਆ ਜਾਊਗਾ।
ਹੂੰ
ਚੋਣ ਲੜਨ ਦੇ ਉੱਤੇ ਕਾਨੂੰਨੀ ਤੌਰ ਤੇ ਕੋਈ ਪਾਬੰਦੀ ਨਹੀਂ, ਲੜ ਸਕਦਾ ਹੈ, ਪਰ ਜਿਹੜਾ ਵੋਟ ਬੈਂਕ ਹੈ ਉਹਨਾਂ ਦਾ, ਜਿਹੜਾ ਬੇਸ ਹੈ, ਉਹ ਬੇਸ ਦੇ ਵਿੱਚ ਜਾਊ ਕਿਵੇਂ?
ਜੀ। ਹੂੰ
ਸੇਮ ਪੋਜੀਸ਼ਨ ਅਕਾਲੀ ਦਲ ਵਾਸਤੇ। ਅਕਾਲੀ ਦਲ ਨੇ ਤਾਂ ਸੈਕੰਡ ਲੀਡਰਸ਼ਿਪ ਹੀ ਨਹੀਂ ਪੈਦਾ ਕੀਤੀ।
ਜੀ।
ਇਸ ਵੇਲੇ ਤੁਸੀਂ ਦੇਖੋ ਕਿ ਜਿਹੜਾ ਇਹ ਅਕਾਲੀ ਦਲ ਹੈ, ਇਸ ਅਕਾਲੀ ਦਲ ਦੇ ਵਿੱਚ ਸੈਕੰਡ ਲੀਡਰਸ਼ਿਪ ਕਿੱਥੇ? ਜਿਹੜੇ ਸੁਖਬੀਰ ਸਿੰਘ ਬਾਦਲ ਦੇ ਬਰਾਬਰ ਹੈ, ਜਿਹੜੇ ਸੁਖਬੀਰ ਸਿੰਘ ਬਾਦਲ ਤੋਂ ਸੀਨੀਅਰ ਵੀ ਸੀ, ਉਹਨਾਂ ਨੇ ਵੀ ਆਪਣੇ ਆਪ ਨੂੰ ਇੰਨੇ ਬੌਣੇ ਕਰ ਲਿਆ ਕਿ ਉਹ ਮੁਕਾਬਲਾ ਹੀ ਨਹੀਂ ਕਰ ਸਕਦੇ।
ਹੂੰ
ਇਸ ਕਰਕੇ ਸਮੱਸਿਆ ਤਾਂ ਬਹੁਤ ਵੱਡੀ ਹੈ।
ਇਹ ਲੀਡਰਸ਼ਿਪ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਇਹ ਪੈਦਾ ਕੀਤੀ ਨਹੀਂ ਗਈ ਜਾਂ ਪੈਦਾ ਹੋਣ ਨਹੀਂ ਦਿੱਤੀ ਗਈ? ਇਹ ਦੋ ਗੱਲਾਂ 'ਚ ਵੀ ਬੜਾ ਫਰਕ ਆ। ਤੁਸੀਂ ਕੀ ਮੰਨਦੇ ਹੋ, ਪੈਦਾ ਹੀ ਨਹੀਂ ਕੀਤੀ ਗਈ ਜਾਣਬੁੱਝ ਕੇ ਜਾਂ ਫਿਰ ਪੈਦਾ ਹੋ ਰਹੀ ਸੀ, ਉਹਨੂੰ ਪੈਦਾ ਹੋਣ ਹੀ ਨਹੀਂ ਦਿੱਤਾ ਗਿਆ?
ਸਵਾਲ ਤੁਹਾਡਾ ਬਹੁਤ ਵੱਡਾ ਤੇ ਇਹਦਾ ਜਵਾਬ ਥੋੜਾ ਜਿਹਾ ਵਿਸਥਾਰ ਚ ਦੇਊਂਗਾ।
ਜੀ।
ਇੱਕ ਸਰਕਾਰ ਹੁੰਦੀ ਹੈ, ਇੱਕ ਰੂਲਿੰਗ ਪਾਰਟੀ ਹੁੰਦੀ ਹੈ।
ਜੀ।
ਪੰਜਾਬ ਦੀ ਸਥਿਤੀ ਲੈ ਲਓ, ਪੰਜਾਬ ਦੀ ਰੂਲਿੰਗ ਪਾਰਟੀ ਆਮ ਆਦਮੀ ਪਾਰਟੀ।
ਹੂੰ ਜੀ।
ਇਹ ਫੈਸਲਾ ਆਮ ਆਦਮੀ ਪਾਰਟੀ ਨੂੰ ਕਰਨਾ ਪੈਣਾ ਹੈ ਕਿ ਆਪੋਜੀਸ਼ਨ ਪਾਰਟੀ ਕੌਣ ਹੋਵੇ,
ਹੂੰ
ਕਿਉਂਕਿ ਜੇ ਤੁਸੀਂ ਸਾਰਾ ਕੁਝ ਬੈਲੈਂਸ ਰੱਖਣਾ ਹੈ ਤਾਂ ਤੁਹਾਨੂੰ ਆਪੋਜੀਸ਼ਨ ਪਾਰਟੀ ਵੀ ਇੰਨੀ ਕੁ ਮਜ਼ਬੂਤ ਚਾਹੀਦੀ ਹੈ ਜਿਹੜੀ ਕਿਸੇ ਕਿਸਮ ਦਾ ਖਲਾਅ ਨਾ ਪੈਦਾ ਹੋਣ ਦੇਵੇ।
ਹੂੰ ਜੀ।
ਅਗਰ ਆਪੋਜੀਸ਼ਨ ਪਾਰਟੀ ਇੰਨੀ ਕਮਜ਼ੋਰ ਹੈ, ਤੁਸੀਂ ਉਹਨੂੰ ਇੰਨੀ ਕਮਜ਼ੋਰ ਕਰਤਾ, ਉਹ ਇੱਕ ਖਲਾਅ ਤੁਸੀਂ ਖੁੱਲ੍ਹਾ ਛੱਡਤਾ, ਤਾਂ ਫਿਰ ਅਨਸੋਸ਼ਲ ਐਲੀਮੈਂਟ ਉਹਦੇ 'ਚ ਆ ਸਕਦਾ ਹੈ, ਫਿਰ ਰੈਡੀਕਲ ਐਲੀਮੈਂਟ ਉਹਦੇ 'ਚ ਆ ਸਕਦਾ ਹੈ।
ਹੂੰ
ਰੈਡੀਕਲ ਐਲੀਮੈਂਟ ਨਾ ਆਵੇ, ਲਾਅ ਐਂਡ ਆਰਡਰ the problem ਨਾ ਹੋਵੇ, ਇਸ ਕਿਸਮ ਦੀ ਕੋਈ ਸਮੱਸਿਆ ਨਾ ਹੋਵੇ, ਇਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਸਰਕਾਰ ਆਪੋਜੀਸ਼ਨ ਦਾ ਖਿਆਲ ਰੱਖੇ।
ਹੂੰ
ਆਪੋਜੀਸ਼ਨ ਨੂੰ ਜਿੰਨਾ ਕੁ ਮਤਲਬ ਆਪੋਜੀਸ਼ਨ ਆਪੋਜੀਸ਼ਨ ਹੁੰਦੀ ਹੈ, ਇਹ ਤਾਂ ਹੈ ਨਹੀਂ ਕਿ ਉਹਨੂੰ ਰਾਜਗੱਦੀ ਬਖਸ਼ ਦਿਓਗੇ, ਪਰ ਉਹਨੂੰ ਇੰਨਾ ਵੀ ਨਾ ਤੁਸੀਂ ਕਮਜ਼ੋਰ ਕਰੋ, ਇੰਨਾ ਵੀ ਨਾ ਮਾਰੋ ਕਿ ਉਹ ਆਪੋਜੀਸ਼ਨ ਦੇ ਵਿੱਚ ਕਣ ਕੰਡਾ ਹੀ ਨਾ ਹੋਵੇ ਤੇ ਉਹਦੀ ਥਾਂ ਤੇ ਕੋਈ ਹੋਰ ਲੈ ਲੇ।
ਹੂੰ
ਜੇ ਆਪਾਂ ਥਾਂ ਖਾਲੀ ਕਰਾਂਗੇ, ਖਾਲੀ ਥਾਂ ਤਾਂ ਕਿਸੇ ਨੇ ਭਰਨੀ ਭਰਨੀ, ਫਿਰ ਉਹ ਕਿਹੋ ਜਿਹੇ ਲੋਕ ਭਰਨਗੇ?
ਬਿਲਕੁਲ।
ਤੁਸੀਂ ਦੇਖੋ, ਇੱਥੇ ਬੜੀ ਸਿਆਣੀ ਗੱਲ ਕੀਤੀ ਹੈ ਸੁਨੀਲ ਜਾਖੜ ਨੇ।
ਹੂੰ
ਸੁਨੀਲ ਜਾਖੜ ਵਾਰ-ਵਾਰ ਕਹਿੰਦਾ ਕਿ ਅਕਾਲੀ ਦਲ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ।
ਹੂੰ
ਉਹ ਕਹਿੰਦਾ ਕਿ ਅਕਾਲੀ ਦਲ ਸੇਫਟੀ ਵੈਲਵ ਹੈ ਪੰਜਾਬ ਵਾਸਤੇ, ਕਿਉਂਕਿ ਜਿਹੜਾ ਇੱਥੇ ਜਿਹੜਾ ਭਾਈਚਾਰਾ ਰਹਿੰਦਾ ਹੈ, ਸਿੱਖ ਭਾਈਚਾਰਾ, ਉਹ ਸਿੱਖ ਭਾਈਚਾਰੇ ਦਾ ਕਰੈਕਟਰ ਜਿਹੜਾ ਬਾਕੀ ਦੇਸ਼ ਨਾਲੋਂ ਵੱਖਰਾ ਹੈ।
ਹੂੰ ਬਿਲਕੁਲ।
ਤੇ ਕਾਰਨ ਇਹਦਾ ਇਹ ਹੈ ਕਿ ਹਰ ਹਮਲਾਵਰ ਜਿਹੜਾ ਇੰਡੀਆ 'ਚ ਆਇਆ ਉਹ ਇਸ ਰਸਤੇ ਤੋਂ ਗਿਆ।
ਹੂੰ
ਇੱਥੇ ਰਹਿਣ ਵਾਲੇ ਲੋਕਾਂ ਨੂੰ ਬੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਤੇ ਉਹ ਉਹਨਾਂ ਦਾ ਜਿਹੜਾ ਇੱਕ ਸੁਭਾਅ ਬਣਿਆ ਨਾਬਰੀ ਵਾਲਾ, ਉਹ ਨਾਬਰੀ ਵਾਲਾ ਸੁਭਾਅ ਖਤਮ ਨਹੀਂ ਹੋ ਸਕਦਾ।
ਹੂੰ ਹੂੰ
ਤੇ ਜੇ ਨਾਬਰੀ ਵਾਲੀ ਪਾਰਟੀ ਦਾ ਤੁਸੀਂ ਉਹਨੂੰ ਸਮਾਪਤ ਕਰ ਦਿਓਗੇ ਤੇ ਫਿਰ ਜਿਹੜੇ ਦੂਜੇ ਆਉਣਗੇ ਉਹ ਫਿਰ ਉਦੋਂ ਵੱਡੇ ਨਾਬਰ ਆਉਣਗੇ, ਉਹ ਨਾਬਰ ਆ ਕੇ ਤੁਹਾਡੇ ਲਈ ਪ੍ਰੋਬਲਮ ਵੀ ਕ੍ਰੀਏਟ ਕਰ ਸਕਦੇ।
ਹੂੰ ਹੂੰ ਬਿਲਕੁਲ ਬਿਲਕੁਲ।
ਸਮਝਦੇ ਹੋ ਤੁਸੀਂ ਮੇਰਾ ਇਸ਼ਾਰਾ ਕਿੱਥੇ ਹੈ? ਇਸ ਲਈ ਇਹੀ ਇਹੀ ਸਥਿਤੀ ਜਿਹੜੀ ਹੈ ਪੋਲੀਟੀਕਲ ਪਾਰਟੀ ਦੀ ਹੁੰਦੀ ਹੈ।
ਹੂੰ
ਪੋਲੀਟੀਕਲ ਪਾਰਟੀ ਜਦੋਂ ਉਹਦਾ ਇੱਕ ਲੀਡਰ ਬਣਦਾ, ਉਹ ਲੀਡਰ ਦੀ ਵੀ ਇਹ ਲੋੜ ਹੁੰਦੀ ਹੈ ਕਿ ਜੇ ਮੈਂ ਨਾ ਰਿਹਾ, ਜੇ ਖਾਮ ਖਾ ਮੈਨੂੰ ਕੋਈ ਨਾ ਕੋਈ ਪ੍ਰੋਬਲਮ ਹੋਊਗੀ ਤਾਂ ਮੇਰੀ ਪਾਰਟੀ ਜਿਉਂਦੀ ਰਹੇ।
ਹੂੰ
ਉਹਨੇ ਲੀਡਰ ਪੈਦਾ ਕਰਨਾ ਹੁੰਦਾ ਹੈ।
ਹੂੰ
ਲੇਕਿਨ ਇੱਥੇ ਨਾ ਤਾਂ ਲੀਡਰ ਪੈਦਾ ਕੀਤਾ ਤੇ ਨਾ ਲੀਡਰ ਪੈਦਾ ਹੋਣ ਦਿੱਤਾ। ਤੇ ਗਾਂਹ ਜਿਹੜੀ ਲੀਡਰਸ਼ਿਪ ਸੀ, ਉਹ ਲੀਡਰਸ਼ਿਪ ਇੰਨੀ ਔਣੀ ਬੌਣੀ ਸੀ ਕਿ ਉਹਨੇ ਹਿੰਮਤ ਹੀ ਨਹੀਂ ਕੀਤੀ ਕਿ ਉਹ ਬਰਾਬਰ ਹੋ ਜਾਣ।
ਹੂੰ
ਬਹੁਤ ਸਾਰੇ ਲੋਕ ਇਹ ਕਹਿੰਦੇ ਆ, ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਹਾਂ, ਕਿ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਮੁੰਡੇ ਦੀ ਸਥਾਪਤੀ ਵਾਸਤੇ ਜਿੰਨੇ ਵੱਡੇ ਅਕਾਲੀ ਲੀਡਰ ਸੀ ਉਹਨਾਂ ਨੂੰ ਡੀਸਟੇਬਲਾਈਜ਼ ਕੀਤਾ ਔਰ ਉਹਨਾਂ ਦੀ ਥਾਂ ਤੇ ਉਹਨਾਂ ਦੇ ਮੁੰਡਿਆਂ ਨੂੰ ਅੱਗੇ ਲਿਆਂਦਾ ਗਿਆ ਤੇ ਮੁੰਡਿਆਂ ਨੂੰ ਉਹਨਾਂ ਨੂੰ ਕਾਮਯਾਬ ਕੀਤਾ ਗਿਆ ਤਾਂ ਕਿ ਉਹ ਸੁਖਬੀਰ ਸਿੰਘ ਬਾਦਲ ਨੂੰ
ਹੂੰ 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 ਅਧੀਨਗੀ ਮੰਨਣ, ਹਾਂ
ਉਹਦੀ ਪ੍ਰਵਾਨਗੀ ਦੇਣ, ਉਹਦੀ ਲੀਡਰਸ਼ਿਪ ਨੂੰ ਪ੍ਰਵਾਨਗੀ ਦੇਣਾ, ਅਧੀਨਗੀ ਮੰਨਣ। ਪਰ ਜਿਨ੍ਹਾਂ ਲੀਡਰਾਂ ਨੇ ਇਹ ਖਲਾਅ ਪੈਦਾ ਕੀਤਾ, ਜਿਨ੍ਹਾਂ ਬੰਦਿਆਂ ਨੇ ਕਿਹਾ ਵੀ ਸਾਡੇ ਪੁੱਤ ਆ ਜਾਣ ਜਾਂ ਪੁੱਤਾਂ ਨੇ ਉਹਨਾਂ ਦੇ ਗਲ 'ਚ ਅੰਗੂਠਾ ਦਿੱਤਾ, ਕੀ ਉਹ ਗੁਨਾਹਗਾਰ ਨਹੀਂ ਹੈ?
ਹੂੰ
ਗੁਨਾਹਗਾਰ ਤਾਂ ਉਹ ਵੀ ਹੈਗੇ ਆ ਨਾ।
ਹੂੰ
ਹੁਣ ਆਪਣੇ ਸਾਹਮਣੇ ਇਸ ਵੇਲੇ ਲੀਡਰ ਕਿਹੜੇ ਆ? ਸਾਡੇ ਕੋਲੇ ਦੋ ਲੀਡਰ ਆ ਵੱਡੇ ਪ੍ਰਕਾਸ਼ ਸਿੰਘ ਬਾਦਲ ਦੇ ਮੁਕਾਬਲੇ ਦੇ, ਸੀਨੀਅਰ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਜਾਂ ਬਲਵਿੰਦਰ ਸਿੰਘ ਭੂੰਦੜ।
ਹੁੰਦੜ
ਦੋਨੇ ਜਿਹੜੇ ਹੈਗੇ ਆ ਉਹ ਉਮਰ ਦੇ ਵਿੱਚ ਉਹਨਾਂ ਦੇ ਬੜੀ ਮਤਲਬ ਵੱਡੀ ਉਮਰ ਹੋ ਗਈ ਹੈ, ਚਾਹੁਣ ਦੇ ਬਾਵਜੂਦ ਵੀ ਉਹ ਨਹੀਂ ਭੱਜ ਨੱਠ ਨਹੀਂ ਕਰ ਸਕਦੇ।
ਹੂੰ ਬਿਲਕੁਲ
ਅਜੇ ਬਲਵਿੰਦਰ ਸਿੰਘ ਭੂੰਦੜ ਤਾਂ ਫਿਰ ਵੀ ਠੀਕ ਤਰੀਕੇ ਨਾਲ, ਹੁਣ ਵੱਡੇ ਢੀਂਡਸਾ ਸਾਹਿਬ ਨੂੰ ਤਾਂ ਬੋਲਣ ਦੀ ਪ੍ਰੋਬਲਮ ਵੀ ਆਉਂਦੀ, ਉਹ ਤਾਂ ਉਹ ਵੀ ਨਹੀਂ ਕਰ ਗੱਲ ਕਰ ਸਕਦੇ।
ਬਿਲਕੁਲ ਹੂੰ
ਸੋ ਜਿਹੜੀ ਲੀਡਰਸ਼ਿਪ ਜਿਹੋ ਜਿਹੀ ਆਉਣੀ ਸੀ, ਹਾਂ ਜਿਹੜੀ ਲੀਡਰਸ਼ਿਪ ਬਣਨੀ ਚਾਹੀਦੀ ਸੀ, ਜਿਵੇਂ ਪ੍ਰੇਮ ਸਿੰਘ ਚੰਦੂ ਮਾਜਰਾ, ਪ੍ਰੇਮ ਸਿੰਘ ਚੰਦੂ ਮਾਜਰੇ ਵਰਗੇ ਜਿਹੜੇ ਹੈਗੇ ਸਟੂਡੈਂਟ ਮੂਵਮੈਂਟ ਚੋਂ ਆਏ ਲੀਡਰ ਹੈ, ਇਹ ਉਹ ਲੀਡਰ ਹੈ ਜਿਹੜੇ ਲੀਡਰ ਜਿਹੜੇ ਸਥਾਪਿਤ ਹੋ ਸਕਦੇ ਸੀ, ਲੇਕਿਨ ਉਹ ਵੀ ਆਪਣੀ ਕਿਸੇ ਨਾ ਕਿਸੇ ਹੱਦ ਤੱਕ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਨਹੀਂ, ਜਾਂ ਉਹਨਾਂ ਨੂੰ ਥੋੜ੍ਹ ਸਮੇਂ ਦਾ ਲਾਲਚ ਹੋ ਗਿਆ।
ਹੂੰ ਬਿਲਕੁਲ ਹੂੰ ਹੂੰ
ਉਹ ਲੜਦੇ ਵੀ ਰਹੇ, ਸਮਝੌਤੇ ਵੀ ਕਰਦੇ ਰਹੇ, ਪ੍ਰਕਾਸ਼ ਸਿੰਘ ਬਾਦਲ ਦਾ ਵਿਰੋਧ ਵੀ ਕਰਦੇ ਰਹੇ, ਲੇਕਿਨ ਸਮਝੌਤੇ ਵੀ ਕਰਦੇ ਰਹੇ ਕਿ ਉਹ ਟਿਕਟਾਂ ਉਹਨਾਂ ਨੂੰ ਵੀ ਚਾਹੀਦੀਆਂ ਸੀ, ਜਿੱਤਣਾ ਉਹਨਾਂ ਨੇ ਵੀ ਸੀ।
ਹੂੰ ਹੂੰ
ਸੋ ਇਹ ਇੱਕ ਵੱਡੀ ਜਿਹੜੀ ਹੈਗੀ ਹੈ, ਬਹੁਤ ਵੱਡਾ ਅਕਾਲੀ ਦਲ ਦਾ ਇੱਕ ਸੰਕਟ ਹੈ ਜੀ।
ਤੁਸੀਂ ਚੰਦੂ ਮਾਜਰਾ ਸਾਹਿਬ ਦੀ ਗੱਲ ਕਰੀ ਆ, ਚੰਦੂ ਮਾਜਰਾ ਸਾਹਿਬ ਅ, ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਜਿੰਨੇ ਵੀ ਲੀਡਰ ਹੁਣ ਮਿਲਦੇ ਨੇ, ਤਾਂ ਹੁਣ ਉਹਨਾਂ ਦੀ ਉਹਨਾਂ ਦੇ ਮੂੰਹੋਂ ਇੱਕ ਗੱਲ ਕਹਿੰਦੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਜਿਹੜੇ ਹੈਗੇ ਨੇ ਅਸਤੀਫੇ ਤੋਂ ਬਾਅਦ ਉਹਨਾਂ ਦੇ ਮੂੰਹ ਜ਼ਬਾਨੋਂ ਇੱਕ ਗੱਲ ਨਿਕਲ ਰਹੀ ਆ ਕਿ ਹੁਣ ਕਹਿੰਦੇ ਅਕਾਲੀ ਦਲ ਦੇ ਵਿੱਚ ਨੇੜਤਾ ਕਰਨ ਦੀਆਂ ਗੱਲਾਂ ਉਹ ਕਰਦੇ ਨਜ਼ਰ ਆਉਂਦੇ ਨੇ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਰੱਖੜਾ ਸਾਹਿਬ ਦੇ ਪ੍ਰੋਗਰਾਮ ਤੇ ਉਹ ਇਕੱਠੇ ਹੁੰਦੇ ਨੇ ਤਾਂ ਉੱਥੇ ਗੱਲਾਂ ਬਾਤਾਂ ਇਹੀ ਹੁੰਦੀਆਂ ਕਿ ਅਕਾਲੀ ਦਲ ਨੂੰ ਇੱਕ ਹੋਣਾ ਚਾਹੀਦਾ, ਸਾਰੇ ਗਿਲੇ ਸ਼ਿਕਵੇ ਭੁੱਲ ਜਾਣੇ ਚਾਹੀਦਾ, ਚਾਹੇ ਉਹ ਮਲੂਕਾ ਸਾਹਿਬ ਹੋਣ, ਚਾਹੇ ਉਹ ਚੰਦੂ ਮਾਜਰਾ ਸਾਹਿਬ ਹੋਣ।
ਦੇਖੋ, ਗੱਲ ਇਹ ਕਿ ਗੁਜ਼ਾਰਾ ਨਹੀਂ ਹੈ ਕਿਸੇ ਦਾ ਵੀ। ਜੇ ਮੈਂ ਪਹਿਲਾਂ ਗੱਲ ਕਹਿ ਕੇ ਹਟਿਆ ਕਿ ਅਕਾਲੀ ਦਲ ਇੱਕ ਸੇਫਟੀ ਵਾਲਵ ਹੈ, ਜੇ ਅਕਾਲੀ ਦਲ ਇੰਨਾ ਕਮਜ਼ੋਰ ਹੋ ਗਿਆ, ਅਕਾਲੀ ਦਲ ਦੇ ਵਿੱਚ ਲੋਕ ਆਉਣ ਦੀ ਬਜਾਏ ਛੱਡ ਛੱਡ ਕੇ ਭੱਜਣ ਲੱਗ ਗਏ, ਹੁਣ ਹੋ ਰਿਹਾ, ਤਾਂ ਫਿਰ ਜਿਹੜਾ ਰਹਿੰਦ ਖੂੰਹਦ ਉਹ ਵੀ ਖਤਮ ਹੋ ਜੂ।
ਜੀ
ਅਜੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਹੈ, ਸੁਖਬੀਰ ਸਿੰਘ ਬਾਦਲ ਦੇ ਕੋਲੇ ਪ੍ਰਕਾਸ਼ ਸਿੰਘ ਬਾਦਲ ਦੀ ਲੈਗੇਸੀ ਹੈ, ਉਹਨਾਂ ਦੇ ਕੋਲੇ ਜਿਹੜੀ ਹੈਗੀ ਇੱਕੋ ਹੀ ਲੈਗੇਸੀ ਹੈ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ, ਲੇਕਿਨ ਗੁਰਚਰਨ ਸਿੰਘ ਟੌਹੜਾ ਵੀ ਲੜ ਕੇ ਕਾਮਯਾਬ ਨਹੀਂ ਹੋ ਸਕਿਆ।
ਜੀ ਬਿਲਕੁਲ
ਹੁਣ ਉਹਨਾਂ ਨੂੰ ਵੀ ਕੰਧ ਤੇ ਲਿਖਿਆ ਦਿਸਣ ਲੱਗ ਪਿਆ ਕਿ ਜੇ ਆਹੀ ਹਾਲ ਹਾਲਾਤ ਰਹੇ ਤਾਂ ਫਿਰ ਅਸੀਂ ਵੀ ਜਾਵਾਂਗੇ।
ਹੂੰ ਹੂੰ
ਇਸ ਕਰਕੇ ਉਹਨਾਂ ਦੀ ਮਜਬੂਰੀ ਬਣ ਗਈ, ਹੁਣ ਉਹਨਾਂ ਨੂੰ ਵੀ ਪੋਲੀਆਂ ਗੱਲਾਂ ਕਰਨੀਆਂ ਪੈ ਰਹੀਆਂ, ਢਿੱਲੀਆਂ ਗੱਲਾਂ ਗੱਲਾਂ ਕਰਨੀਆਂ ਪੈ ਰਹੀਆਂ।
ਹੂੰ
ਪਰ ਨਾਲ ਤੁਸੀਂ ਇਹ ਵੀ ਯਾਦ ਰੱਖੋ, ਜਦੋਂ ਸੁਖਬੀਰ ਸਿੰਘ ਬਾਦਲ ਤੋਂ ਗੁਨਾਹ ਹੋ ਰਹੇ ਸੀ, ਉਹਨਾਂ ਗੁਨਾਹਾਂ ਦੀ ਪੁਸ਼ਤ ਪਨਾਹੀ ਤਾਂ ਉਹ ਵੀ ਕਰਦੇ ਸੀ।
ਹੂੰ
ਅੱਜ ਉਹ ਸੁਖਬੀਰ ਸਿੰਘ ਬਾਦਲ ਨੂੰ ਜੋ ਮਰਜ਼ੀ ਕਹੋ, ਉਦੋਂ ਉਹ ਵੀ ਨਾਲ ਹੀ ਹੁੰਦੇ ਸੀਗੇ, ਹੱਥ ਉਹ ਵੀ ਖੜੇ ਕਰਦੇ ਹੁੰਦੇ ਸੀ, ਹਾਂਜੀ ਠੀਕ ਹੈ ਜੋ ਕੁਝ ਹੋ ਰਿਹਾ।
ਬਿਲਕੁਲ ਹੂੰ
ਡਿਬੇਟਾਂ ਦੇ ਵਿੱਚ ਵੀ ਉਹ ਕਹਿੰਦੇ ਹੁੰਦੇ ਸੀ ਜੋ ਡੇਰਾ ਮੁਖੀ ਨੂੰ ਮਾਫ ਮਾਫੀ ਦਿੱਤੀ ਹੈ ਕਿ ਬਈ ਜੀ ਇਹ ਭਾਈਚਾਰਕ ਏਕਤੇ ਵਾਸਤੇ ਜ਼ਰੂਰੀ, ਏਕੇ ਵਾਸਤੇ ਜ਼ਰੂਰੀ ਹੈ, ਇਹ ਸਾਰਾ ਕੁਝ ਤਾਂ ਇੱਕ ਆਪ ਕਰਦੇ ਰਹੇ।
ਬਿਲਕੁਲ ਹੂੰ ਹੂੰ
ਜਦੋਂ ਸੁਖਬੀਰ ਸਿੰਘ ਬਾਦਲ ਆਪਣੇ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਰਣਜੀਤ ਸਿੰਘ ਕਮਿਸ਼ਨ ਦੀਆਂ ਰਿਪੋਰਟਾਂ ਨੂੰ ਪੈਰਾਂ ਥੱਲੇ ਲਤੜਿਆ, ਉਦੋਂ ਹੀ ਕਿਉਂ ਨਹੀਂ ਬੋਲੇ?
ਹੂੰ
ਹੁਣ ਤਾਂ ਸੁਪਰੀਮ ਕੋਰਟ ਨੇ ਵੀ ਇਹ ਕਹਿ ਦਿੱਤਾ ਨਾ ਕਿ ਤੁਸੀਂ ਮਾਫੀ ਮੰਗੋ ਉਹਦੇ ਤੇ, ਔਰ ਜਸਟਿਸ ਰਣਜੀਤ ਸਿੰਘ ਨੂੰ ਵੀ ਕਿਹਾ ਵੀ ਤੁਸੀਂ ਅੜੀ ਨਾ ਕਰੋ ਜੀ, ਗੱਲ ਨੂੰ ਮੁਕਾਓ।
ਹੂੰ ਹੂੰ
ਪਰ ਉਹ ਜਿਹੜੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੀ ਰਿਪੋਰਟ ਸੀ, ਤੇ ਉਸ ਰਿਪੋਰਟ ਦੀ ਮਤਲਬ ਸਮਝ ਲਓ ਬੇਅਦਬੀ ਉਹਦੀ ਵੀ ਹੋ ਰਹੀ ਸੀ ਇੱਕ, ਉਹ ਬੇਅਦਬੀ ਦਾ ਦੂਜਾ ਰੂਪ ਸੀ।
ਬਿਲਕੁਲ।
ਉਦੋਂ ਉਹ ਚੁੱਪ ਕਿਉਂ ਰਹੇ? ਉਦੋਂ ਉਹਨਾਂ ਨੇ ਕਿਉਂ ਨਹੀਂ ਰੋਕਿਆ?
ਹੂੰ ਬਿਕਰਮ ਸਿੰਘ ਮਜੀਠੀਆ ਤੁਸੀਂ ਗੱਲ ਕੀਤੀ ਆ, ਇੰਨੀ ਸ਼ਸ਼ੋਪੰਜ ਪਾਰਟੀ ਦੇ ਵਿੱਚ ਹੋਵੇ, ਇੱਕ ਪਾਸੇ ਤਾਂ ਜੀਜਾ ਵੀ ਹੋਵੇ, ਦੂਸਰੇ ਪਾਸੇ ਪਾਰਟੀ ਪ੍ਰਧਾਨ ਵੀ ਹੋਵੇ, ਬਿਕਰਮ ਸਿੰਘ ਮਜੀਠੀਆ ਦਾ ਵੀ ਚੰਗਾ ਨਾਮ ਜਿਹੜਾ ਹੈਗਾ ਪਾਰਟੀ ਦੇ ਵਿੱਚ ਚੰਗੇ ਲੀਡਰ ਦੇ ਤੌਰ ਤੇ ਹੋਵੇ, ਪਰ ਬਿਕਰਮ ਸਿੰਘ ਮਜੀਠੀਆ ਚੁੱਪ ਰਹਿਣ ਵਾਲੇ ਇਨਸਾਨ ਨਹੀਂ ਨੇ। ਅੰਦਰ ਖਾਤੇ ਹਾਲਾਂਕਿ ਗੱਲਾਂ ਦੇ ਵਿੱਚ ਬੋਲਦੇ ਹੋਣਗੇ, ਪਰ ਮੀਡੀਆ ਦੇ ਵਿੱਚ ਖੁੱਲ੍ਹ ਕੇ ਇਸ ਪੱਧਰ ਤੇ ਕਦੇ ਇੰਨਾ ਖੁੱਲ੍ਹ ਕੇ ਸਾਹਮਣੇ ਜਿਹੜਾ ਨਹੀਂ ਆਏ। ਇਸ ਚੀਜ਼ ਦੀ ਕੀ ਕਾਰਨ ਮੰਨਦੇ ਹੋ? ਮੀਡੀਆ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਚੁੱਪੀ ਪ੍ਰਧਾਨਗੀ ਦੇ ਅਸਤੀਫੇ ਨੂੰ ਲੈ ਕੇ ਜਾਂ ਪ੍ਰਧਾਨ ਦੇ ਹਟਾਏ ਜਾਣ ਨੂੰ ਲੈ ਕੇ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲਾਂ ਦੋ ਹੈ। ਬਿਕਰਮ ਸਿੰਘ ਮਜੀਠੀਆ ਦੀ ਬਹੁਤ ਨੇੜਲੀ ਰਿਸ਼ਤੇਦਾਰੀ ਹੈ।
ਜੀ।
ਜੇ ਆਪਾਂ ਪੰਜਾਬੀ 'ਚ ਸਿੱਧੀ ਜੱਟਾਂ ਵਾਲੀ ਗੱਲ ਕਰੀਏ, ਪਿੰਡਾਂ ਵਾਲੀ 'ਚ, ਤਾਂ ਛੋਟੇ ਥਾਂ ਲੱਗਦਾ।
ਹੂੰ ਜੀ।
ਤੇ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਵੱਡੇ ਥਾਂ ਲੱਗਦਾ ਸੀ ਉਹ ਤਾਂ ਛੱਡਿਆ ਨਹੀਂ।
ਹੂੰ ਬਿਲਕੁਲ।
ਜੋ ਪੋਜੀਸ਼ਨ ਸੁਖਬੀਰ ਬਿਕਰਮ ਸਿੰਘ ਮਜੀਠੀਆ ਦੀ ਹੈ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ, ਉਹੀ ਪੋਜੀਸ਼ਨ ਸੁਖਬੀਰ ਸਿੰਘ ਬਾਦਲ ਦੀ ਆਦੇਸ਼ ਪ੍ਰਤਾਪ ਸਿੰਘ ਦੇ ਸਾਹਮਣੇ ਸੀ।
ਹਾਂ ਕਰੋ। ਹਾਂ।
ਤੇ ਉੱਥੇ ਸੁਖਬੀਰ ਸਿੰਘ ਬਾਦਲ ਕਹਿੰਦਾ ਮੈਂ ਪਾਰਟੀ ਦੀ ਖਾਤਰ ਆਪਦੀ ਰਿਸ਼ਤੇਦਾਰੀ ਛੱਡਤੀ ਜਾਂ ਰਿਸ਼ਤੇਦਾਰੀ ਨੂੰ ਦਾਅ ਤੇ ਲਾਤਾ।
ਹੂੰ ਹੂੰ
ਇੰਨੀ ਇੰਨਾ ਕੁ ਸਿਆਣਾ ਤਾਂ ਬਿਕਰਮ ਸਿੰਘ ਮਜੀਠੀਆ ਵੀ ਹੈਗਾ ਨਾ ਕਿ ਉਹ ਭਾਵੇਂ ਉਹਦੇ ਵਖਰੇਵੇਂ ਹੈਗੇ, ਉਹਦੇ ਵਖਰੇਵੇਂ ਦਿਖਦੇ ਆ ਕਈ ਥਾਵਾਂ ਤੇ, ਉਹ ਅਕਾਲ ਤਖਤ ਸਾਹਿਬ ਦੇ ਨਾਲ ਟਕਰਾਉਣ ਦੇ ਹੱਕ ਵਿੱਚ ਨਹੀਂ ਹੈਗਾ, ਪਰ ਉਹ ਜ਼ਿਆਦਾ ਤੌਰ ਤੇ ਬੋਲਦਾ ਨਹੀਂ, ਉਹ ਵਿਰੋਧ ਨਹੀਂ ਕਰਦਾ, ਕਿਉਂਕਿ ਉਹਦੀ ਰਿਸ਼ਤੇਦਾਰੀ ਇਸ ਕਿਸਮ ਦੀ ਹੈ।
ਹੂੰ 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 ਹੂੰ
ਹਾਲਾਂਕਿ ਜੇ ਆਪਾਂ ਦੇਖੀਏ ਤਾਂ ਉਹ ਬੰਦੇ ਦਾ ਪ੍ਰਭਾਵ ਬਾਕੀ ਲੀਡਰਾਂ ਦੇ ਮੁਕਾਬਲਤਨ, ਜਿਹੜੇ ਉਹਨਾਂ ਕੋਲ ਤਜਰਬਾ ਇੰਨਾ ਹੈ, ਚੰਦੂ ਮਾਜਰਾ ਹੁਣੀ ਜਿਹੜੇ ਸਾਰੇ ਸੀਨੀਅਰ ਲੀਡਰ ਹੈ, ਸਤਿਕਾਰਤ ਲੀਡਰ ਹੈ, ਉਹਨਾਂ ਕੋਲ ਇੰਨਾ ਤਜਰਬਾ, ਉਹਨਾਂ ਦੀ ਉਮਰ ਬਹੁਤ ਵੱਡੀ ਵੱਡੀ ਹੋ ਗਈ, ਇਹਦੀ ਉਮਰ ਤਾਂ ਕੱਲ੍ਹ ਦਾ ਜਵਾਕ ਹੈ।
ਬਿਲਕੁਲ। ਹੂੰ ਹੂੰ
ਇਹਦੇ ਬਾਵਜੂਦ ਵੀ ਉਹਨੇ ਆਪਦੀ ਮਤਲਬ ਇੱਕ ਡੈਸ਼ ਬਣਾਈ ਵੀ ਹੈ।
ਹੂੰ
ਜਦੋਂ ਉਹ ਬੋਲਦਾ ਹੈ, ਜਦੋਂ ਉਹ ਲਿਆ ਕੇ ਮਾਮਲੇ ਪੇਸ਼ ਕਰਦਾ ਹੈ, ਜਦੋਂ ਸਕੈਂਡਲ ਕੱਢ ਕੇ ਲਿਆਉਂਦਾ ਹੈ, ਉਹ ਸਰਕਾਰ ਨੂੰ ਵਖਤ ਪਾਉਂਦਾ ਹੈ।
ਬਿਲਕੁਲ।
ਉਹਦੀ ਜਿਹੜੀ ਪ੍ਰਵਾਨਗੀ ਹੈ ਲੋਕਾਂ 'ਚ, ਭਾਵੇਂ ਇੱਕ ਹਿੱਸੇ ਦੇ ਵਿੱਚ ਉਹਦੀ ਪ੍ਰਵਾਨਗੀ ਹੈ, ਭਾਵੇਂ ਇਹਦੇ ਵਿੱਚ ਉਹਦੀ ਪ੍ਰਵਾਨਗੀ ਹੈ, ਉਹ ਬੰਦਾ ਸਭ ਕੁਝ ਜਾਣਦਾ, ਕਰ ਵੀ ਸਕਦਾ ਹੈ, ਲੇਕਿਨ ਮਜਬੂਰੀ ਉਹਦੀ ਹੈ ਵੀ ਉਹ ਛੋਟੇ ਥਾਂ ਲੱਗਦਾ।
ਹੂੰ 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 ਜੇਕਰ ਤੁਸੀਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਗੱਲ ਕਰੀਏ, ਜੇਕਰ ਅੱਜ ਦੇ ਸਮੇਂ 'ਚ ਪ੍ਰਕਾਸ਼ ਸਿੰਘ ਬਾਦਲ ਹੁੰਦੇ ਤਾਂ ਲੱਗਦਾ ਜਿਹੜੀਆਂ ਹਾਲਾਤਾਂ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਪਹੁੰਚਿਆ ਹੋਇਆ ਜਾਂ ਜਿਵੇਂ ਲੀਡਰ ਛੱਡ ਛੱਡ ਕੇ ਭੱਜ ਰਹੇ ਨੇ, ਆਪਣਾ ਆਪੋ ਆਪਣਾ ਪੱਲਾ ਛਡਾ ਰਹੇ ਨੇ, ਲੱਗਦਾ ਇਹਨਾਂ ਹਾਲਾਤਾਂ ਦੇ ਵਿੱਚ ਜਾਂ ਆਹ ਹਾਲਾਤ ਅਕਾਲੀ ਦਲ ਦੇ ਹੋਣੇ ਸੀ?
ਮੇਰੇ ਖਿਆਲ ਮੁਤਾਬਕ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਵੀ ਵੱਸ ਦਾ ਰੋਗ ਨਹੀਂ ਰਹਿਣਾ ਸੀ, ਕਿਉਂਕਿ ਬਾਦਲ ਸਾਹਿਬ ਨੂੰ ਇੱਕ ਜਾਂ ਉਹਨਾਂ ਤੋਂ ਕਰਵਾਈ ਗਈ ਜਿਹੜੀ ਉਹਨਾਂ ਨੂੰ ਲਾਸਟ ਇਲੈਕਸ਼ਨ ਲੜਾਈ ਗਈ।
ਹੂੰ ਜੀ।
ਜੇ ਪ੍ਰਕਾਸ਼ ਸਿੰਘ ਬਾਦਲ ਨੂੰ ਆ ਪਿਛਲੀ ਦੋ ਹਜ਼ਾਰ ਬਾਈ ਵਾਲੀ ਇਲੈਕਸ਼ਨ ਨਾ ਲੜਾਈ ਹੁੰਦੀ, ਉਹ ਘਰ ਬੈਠੇ ਹੁੰਦੇ, ਤਾਂ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਇਸ ਮਾਮਲੇ ਨੂੰ ਟੈਕਲ ਕਰ ਲੈਣਾ ਸੀ।
ਹੂੰ
ਇੱਕ ਗਲਤੀ ਹੋਰ ਕਰਵਾਈ ਗਈ ਉਹਨਾਂ ਤੋਂ।
ਜੀ।
ਉਹ ਗਲਤੀ ਕਰਵਾਈ ਗਈ ਜਦੋਂ ਤਿੰਨ ਕਾਲੇ ਕਾਨੂੰਨਾਂ ਦਾ ਸਾਰੇ ਪੰਜਾਬ ਦੇ ਵਿੱਚ ਵਿਰੋਧ ਹੋਇਆ ਸੀ, ਜਿਹੜੀ ਉਹਨਾਂ ਤੋਂ ਵੀਡੀਓ ਪਵਾਈ ਗਈ।
ਵੀਡੀਓ ਪਵਾਈ, ਹਾਂ।
ਉਹ ਵੀਡੀਓ ਪਵਾਈ ਗਈ, ਉਹਦੇ ਨਾਲ ਬਾਦਲ ਸਾਹਿਬ ਦਾ ਨਹੀਂ ਨੁਕਸਾਨ ਹੋਇਆ, ਉਹਦੇ ਨਾਲ ਬਾਦਲ ਪਰਿਵਾਰ ਦਾ ਨੁਕਸਾਨ ਹੋਇਆ।
ਹੂੰ
ਅਗਰ ਉਹ ਗੱਲ ਨਾ ਕਰਵਾਈ ਹੁੰਦੀ ਤੇ ਬਾਅਦ ਦੇ ਵਿੱਚ ਜਦੋਂ ਇਹਨਾਂ ਨੇ ਅਸਤੀਫਾ ਦਿੱਤਾ ਹੈ, ਉਸ ਵੇਲੇ ਇਹਨਾਂ ਕੋਲੇ ਇਹ ਕਹਿਣ ਦਾ ਮੌਕਾ ਸੀ ਕਿ ਸਾਨੂੰ ਪ੍ਰਕਾਸ਼ ਸਿੰਘ ਬਾਦਲ ਨੇ ਹੁਕਮ ਦਿੱਤਾ ਕਿ ਕੇਂਦਰ ਧਰੋਹ ਕਰਦਾ ਪੰਜਾਬ ਦੇ ਕਿਸਾਨਾਂ ਨਾਲ, ਮੈਂ ਕਿਸਾਨੀ ਦੀ ਖਾਤਰ ਜ਼ਿੰਦਗੀ ਭਰ ਜਦੋਜਹਿਦ ਕਰਦਾ ਰਿਹਾ, ਮੇਰਾ ਹੁਕਮ ਹੈ ਬਾਹਰ ਆ ਜਾਓ ਤੁਸੀਂ।
ਹੂੰ ਹੂੰ
ਸਰਕਾਰ 'ਚੋਂ ਤੇ ਗੱਲ ਕੁਝ ਹੋਰ ਹੋਣੀ ਸੀ। ਉਹ ਜਿਹੜੀ ਗਲਤੀ ਉਹ ਹੋਈ ਹੈ ਨਾ, ਉਹ ਗਲਤੀ ਨੇ ਬਹੁਤ ਮਤਲਬ ਹੈ ਵੀ ਲੋਕਾਂ 'ਚ ਜਿਵੇਂ ਪੰਜਾਬੀ 'ਚ ਆਪਾਂ ਕਹਿ ਦਈਏ ਵੀ ਉਹਨਾਂ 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 ਦਾ ਜਿੰਨਾ ਵੱਡਾ ਸਟੇਟਸ ਸੀ, ਉਹ ਸਟੇਟਸ ਬਹੁਤ ਲੋ ਹੋ ਗਿਆ ਸੀ।
ਮਣਾ ਤੋਂ ਉਤਰ। ਹੂੰ ਹੂੰ ਸਜ਼ਾ ਦੀ ਗੱਲ ਜਿਵੇਂ ਤੁਸੀਂ ਕਰ ਰਹੇ ਸੀ ਤਾਂ ਤੁਸੀਂ ਵੀ ਕੀਤੀ ਆ ਕਿ ਦੇਰੀ ਹੋ ਰਹੀ ਆ ਇਸ ਮਾਮਲੇ ਦੇ ਉੱਪਰ ਵਿਚਾਰ, ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਵੀ ਕਰ ਰਿਹਾ, ਆਏ ਦਿਨ ਬਿਆਨ ਵੀ ਉਹਨਾਂ ਦੇ ਵੱਲੋਂ ਦਿੱਤੇ ਜਾ ਰਹੇ ਨੇ। ਇੰਨੀ ਦੇਰੀ ਕਾਰਨ ਕਿਉਂ ਹੋ ਕਿਉਂ ਰਹੀ ਹੈ? ਕੀ ਲੱਗਦਾ ਇਹਦੇ ਅੰਦਰਲੀਆਂ ਕੀ ਵਜ੍ਹਾਵਾਂ, ਕਿੱਧਰਲੇ ਪਾਸੇ ਤਾਰਾਂ ਜੁੜਦੀਆਂ, ਕੀ ਚੀਜ਼ ਕੀ ਹੋ ਸਕਦਾ ਹੈ, ਦੇਰੀ ਕਿਉਂ ਹੋ ਰਹੀ ਹੈ?
ਮਾਮਲਾ ਧਰਮ ਨਾਲ ਜੁੜਿਆ ਹੋਇਆ, ਇਸ ਕਰਕੇ ਮੈਂ ਉਹਨਾਂ ਤਾਂ ਖੁੱਲ੍ਹ ਕੇ ਬੋਲ ਨਹੀਂ ਸਕਦਾ। ਮੈਂ ਇੱਕ ਇਸ਼ਾਰਾ ਮਾਤਰ ਕਰ ਦਿੰਦਾ ਕਿ ਜਾਣੇ ਜਾਣ ਜਾਣੇ ਦੇ ਵਿੱਚ ਸਿੱਖ ਪੰਥ ਦੁਸ਼ਮਣਾਂ ਦੇ ਹੱਥਾਂ 'ਚ ਖੇਡ ਰਿਹਾ।
ਹੂੰ ਹੂੰ
ਉਹ ਹੁਣ ਤੁਸੀਂ ਦੇਖ ਲਓ, ਸਿੱਖ ਪੰਥ ਦੇ ਵਿੱਚ ਸਭ ਕੁਝ ਹੀ ਆ ਗਿਆ, ਸਜ਼ਾ ਦੇਣ ਵਾਲੇ ਵੀ ਆ ਗਏ ਤੇ ਸਜ਼ਾ ਲੈਣ ਵਾਲੇ ਵੀ।
ਹੂੰ ਫਿਰ ਇਹਦਾ ਨੁਕਸਾਨ ਪੰਜਾਬ ਨੂੰ ਆ, ਸ਼੍ਰੋਮਣੀ ਅਕਾਲੀ ਦਲ ਨੂੰ ਆ, ਕਿਹਨੂੰ ਆ?
ਮੈਂ ਕਹਿੰਦਾ ਰੀਜਨਲ ਪਾਰਟੀ ਦਾ ਖਾਤਮਾ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੈ।
ਹੂੰ
ਜੇ ਅਕਾਲੀ ਦਲ ਨਹੀਂ ਰਹਿੰਦਾ ਤਾਂ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੈ। ਪੰਜਾਬੀਅਤ ਦੀ ਤਰਜਮਾਨੀ ਕੌਣ ਕਰੂਗਾ? ਸੁਖਬੀਰ ਸਿੰਘ ਬਾਦਲ ਪ੍ਰਧਾਨ ਹੈ ਅੱਜ, ਪਤਾ ਨਹੀਂ ਕੱਲ੍ਹ ਨੂੰ ਰਹਿਣਾ ਨਹੀਂ ਰਹਿਣਾ। ਪ੍ਰਕਾਸ਼ ਸਿੰਘ ਬਾਦਲ ਨਹੀਂ ਰਹੇ, ਆਪਾਂ ਕਿਸੇ ਨੇ ਵੀ ਨਹੀਂ ਰਹਿਣਾ।
ਬਿਲਕੁਲ।
ਉਹਦੀ ਪੋਜੀਸ਼ਨ ਕੁਝ ਵੀ ਹੋ ਸਕਦੀ, ਕੱਲ੍ਹ ਨੂੰ ਪ੍ਰਧਾਨ ਵੀ ਆ ਸਕਦਾ। ਜੇ ਪਾਰਟੀ ਨਾਲ ਜੇ ਪਾਰਟੀ ਨਾ ਰਹੀ ਤਾਂ ਫਿਰ ਬਹੁਤ ਵੱਡਾ ਨੁਕਸਾਨ ਹੈ।
ਹੂੰ
ਸਾਡੀ ਨੁਮਾਇੰਦਗੀ ਕੌਣ ਕਰੂਗਾ, ਕੌਣ ਸਾਡੀ ਗੱਲ ਕਰੂਗਾ? ਤੁਸੀਂ ਹੁਣ ਦੇਖੋ ਸਾਡੇ ਨਾਲ ਹੋ ਕੀ ਰਿਹਾ।
ਹੂੰ
ਤੁਹਾਡੀ ਕੋਈ ਗੱਲ ਤੁਹਾਡੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ।
ਹੂੰ
ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਲੱਖਾਂ ਲੋਕਾਂ ਦੇ ਜਿਹੜੇ ਦਸਤਖਤ ਕਰਵਾਈ ਬੈਠੇ ਹੋ, ਤੁਹਾਡੇ ਕੋਈ ਮੈਮੋ ਦਸਤਖਤ ਤੁਹਾਡਾ ਮੈਮੋਰੰਡਮ ਲੈਣ ਨੂੰ ਤਿਆਰ ਨਹੀਂ, ਤੁਹਾਨੂੰ ਕੋਈ ਸਮਾਂ ਦੇਣ ਨੂੰ ਤਿਆਰ ਨਹੀਂ।
ਬਿਲਕੁਲ। ਹੂੰ
ਨੁਕਸਾਨ ਤਾਂ ਪਹਿਲਾਂ ਹੀ ਬਹੁਤ ਹੋ ਗਿਆ, ਤੇ ਜੇ ਪਾਰਟੀ ਖਤਮ ਹੋ ਗਈ ਫਿਰ ਕਿਹਨੇ ਤੁਹਾਨੂੰ ਪੁੱਛਣਾ?
ਬਿਲਕੁਲ। ਨਵੀਂ ਪਾਰਟੀ ਦੇ ਵਿੱਚ ਚਰਚਾਵਾਂ, ਆਖਰੀ ਸਵਾਲ ਅਟਲ ਸਾਹਿਬ, ਨਵੀਂ ਪਾਰਟੀ ਦੀਆਂ ਚਰਚਾਵਾਂ ਚੱਲ ਰਹੀਆਂ, ਉਹਨਾਂ ਉਹ ਵੀ ਇਹੀ ਕਹਿ ਰਹੇ ਨੇ ਕਿ ਖੇਤਰੀ ਪਾਰਟੀ ਦਾ ਜੋ ਰੋਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਿਭਾਉਣਾ ਚਾਹੀਦਾ ਸੀ ਉਹ ਨਿਭਾਇਆ ਨਹੀਂ ਗਿਆ, ਜਿਸ ਦੇ ਕਰਕੇ ਇੱਕ ਨਵੀਂ ਧਿਰ ਜਿਹੜੀ ਉੱਭਰ ਰਹੀ ਹੈ, ਉਹ 'ਚ ਪੰਥਕ ਚਿਹਰਿਆਂ ਦੀ ਗੱਲ ਚੱਲ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨਵੀਂ ਪਾਰਟੀ ਬਣਾਉਣਗੇ। ਤੁਹਾਨੂੰ ਲੱਗਦਾ ਕਿ ਨਵੀਂ ਖੇਤਰੀ ਪਾਰਟੀ ਬਣ ਕੇ ਪੰਜਾਬ ਦੀ ਗੱਲ, ਪੰਜਾਬ ਪੰਜਾਬ ਪੰਜਾਬੀਅਤ ਦੀ ਗੱਲ, ਕੌਮ ਦੀ ਗੱਲ ਉਹ ਹੋ ਸਕਦੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਜਗ੍ਹਾ ਨਵੀਂ ਪਾਰਟੀ ਲੈ ਸਕਦੀ ਹੈ, ਲੱਗਦਾ?
ਨਵੀਂ ਪਾਰਟੀ ਦੋ ਕਿਸਮ ਦੀ ਹੁੰਦੀ ਹੈ, ਦੋ ਕਿਸਮ ਦੀ। ਇੱਕ ਤਾਂ ਕੁਝ ਸੁਹਿਰਦ ਲੋਕ ਇਕੱਠੇ ਹੋਣ ਜਿਹੜੇ ਪੰਜਾਬ ਦੇ ਹਿੱਤਾਂ ਨੂੰ ਦੇਖਣ, ਉਹਨਾਂ ਦਾ ਕੋਈ ਪ੍ਰੋਗਰਾਮ ਹੋਵੇ, ਉਹਨਾਂ ਦੀ ਕੋਈ ਪਾਲਿਸੀ ਹੋਵੇ, ਉਹ ਬਣਾਉਣ ਤੇ ਉਹ ਸਾਹਮਣੇ ਰੱਖਣ ਲੋਕਾਂ ਦੇ ਵੀ ਇਹ ਗੱਲ ਹੈ।
ਜੀ, ਹੂੰ ਹੂੰ
ਇੱਕ ਹੁੰਦੀ ਹੈ ਘਚੋਲਾ ਪਾਊ ਰਾਜਨੀਤੀ ਕਰਨੀ, ਇੱਕ ਰਾਜਨੀਤੀ ਹੁੰਦੀ ਹੈ ਜਿਹੜੀ ਹੈਗੀ ਹੈ ਕਬਜ਼ਾ ਕਰੂ।
ਹੂੰ ਜੀ
ਹੁਣ ਤੁਸੀਂ ਦੇਖੋ, ਅਸੀਂ ਬਹੁਤ ਸਾਰੇ ਲੋਕਾਂ ਨੂੰ ਦੇਖਦੇ ਹਾਂ ਜਦੋਂ ਕੋਈ ਅੰਦੋਲਨ ਚੱਲਦਾ, ਉਹ ਅੰਦੋਲਨ ਜਾ ਕੇ ਵੜ ਜਾਂਦੇ, ਉਹ ਕਹਿੰਦੇ ਇਸ ਅੰਦੋਲਨ ਨੂੰ ਇਸ ਪਾਸੇ ਲੈ ਕੇ ਜਾਓ।
ਹੂੰ ਬਿਲਕੁਲ।
ਉਹ ਕਿਉਂ ਲੈ ਕੇ? ਕਿਸੇ ਦਾ ਅੰਦੋਲਨ, ਤੁਸੀਂ ਆਪ ਦਾ ਅੰਦੋਲਨ ਕਿਉਂ ਨਹੀਂ ਚਲਾ ਸਕਦੇ?
ਹੂੰ
ਤੁਸੀਂ ਆਪਣੀ ਧਿਰ ਕਿਉਂ ਨਹੀਂ ਖੜੀ ਕਰ ਸਕਦੇ? ਉਹ ਆਪਦੀ ਧਿਰ ਨਹੀਂ ਖੜੀ ਕਰ ਸਕਦੇ। ਇੱਕ ਖੜੀ ਹੋਈ ਧਿਰ ਹੈ ਜੇ ਜਾਂ ਕੋਈ ਧਿਰ ਖੜੀ ਹੋ ਰਹੀ ਹੁੰਦੀ ਹੈ, ਕਿਸੇ ਹੋਰ ਮੁੱਦੇ ਨੂੰ ਲੈ ਕੇ ਆਪਣੀ ਜਦੋਜਹਿਦ ਕਰ ਰਹੇ ਹੁੰਦੇ, ਉਸ ਜਦੋਜਹਿਦ ਨੂੰ ਅੱਗੇ ਖਰਾਬ ਕਰ ਦਿੰਦੇ। ਕਿਸਾਨ ਅੰਦੋਲਨ ਵੇਲੇ ਕੀ ਹੋਇਆ ਸੀ?
ਬਿਲਕੁਲ।
ਬੜੇ ਬੜੇ ਵਿਦਵਾਨ ਉਦੋਂ ਆ ਕੇ ਜਿਹੜੇ ਹੈਗੇ ਵਿਖਿਆਨ ਦੇਣ ਲੱਗੇ ਸੀ, ਆਹ ਨਹੀਂ ਜੀ ਆਹ ਹੋਣਾ, ਆਹ ਨਹੀਂ ਸੀ ਆਹ ਹੋਣਾ।
ਹਾਂ
ਮੱਲੋ ਮੱਲੀ ਜਿਵੇਂ ਹੁਣ ਕਈ ਵਾਰੀ ਮੈਂ ਵੇਖਿਆ ਵੀ ਕਈ ਬੰਦੇ, ਕਰਤਾਰ ਸਿੰਘ ਸਰਾਭਾ ਹੈ, ਕਰਤਾਰ ਸਿੰਘ ਸਰਾਭੇ ਦੇ ਬਾਰੇ ਆਪਾਂ ਨੂੰ ਪਤਾ ਹੈ ਉਹ ਵਿਦੇਸ਼ ਦੇ ਵਿੱਚ ਰਹਿੰਦਾ ਸੀ।
ਜੀ
ਸ਼ਹੀਦ ਆਜ਼ਮ ਭਗਤ ਸਿੰਘ ਬਾਰੇ ਆਪਾਂ ਨੂੰ ਪਤਾ ਕੀ ਹੈ।
ਉਹ ਹੁਣ ਕਈ ਵਾਰੀ ਮੱਲੋ ਮੱਲੀ ਨਾਲ ਪੱਗਾਂ ਬੰਨ੍ਹਣ ਲੱਗ ਜਾਂਦੇ ਵੀ ਨਹੀਂ ਜੀ, ਤੁਹਾਨੂੰ ਨਹੀਂ ਪਤਾ, ਇਹ ਤਾਂ ਸਿੰਘ ਸੀ, ਇਹ ਸਰਦਾਰ ਸੀ। ਉਹ ਮਨੁੱਖ ਸੀ। ਤੁਸੀਂ ਇਹ ਲਿਖ ਕੇ ਚੱਲੋ ਕਿ ਉਹ ਮਨੁੱਖ ਸੀ, ਚਾਹੇ ਉਹ ਕਿਸੇ ਦੀ ਸ਼ੇਪ ਕੀਤੀ ਹੈ ਚਾਹੇ ਨਹੀਂ ਕੀਤੀ। ਜਿਹੜਾ ਬੰਦਾ ਗੱਲ ਕਰਦਾ ਲੋਕਾਂ ਦੇ ਨਾਲ, ਜ਼ਿਆਦਤੀਆਂ ਦੀ, ਧੱਕਿਆਂ ਦੀ ਗੱਲ ਕਰਦਾ, ਉਹ ਸਿੱਖੀ ਦੀ ਗੱਲ ਹੀ ਹੈ।
ਬਿਲਕੁਲ।
ਉਹਨੂੰ ਹੁਣ ਤੁਸੀਂ ਮੱਲੋ ਮੱਲੀ ਨਾ ਇਹ ਕਹੋਗੇ ਵੀ ਭਾਈ ਜੇ ਤੂੰ ਆਹ ਕਰੇਗਾ, ਨੇ ਗਾਲੀ ਗੱਲ ਕਰੋਗੇ ਵੀ ਭਾਈ ਮੈਂ ਰੋਟੀ ਖਾਣੀ ਹੈ, ਤੇ ਰੋਟੀ ਅਗਲਾ ਕਹਿੰਦਾ ਲਿਆਓ ਜੀ ਆਹ ਲੈ ਲਓ, ਕਹਿੰਦੇ ਐ ਨਹੀਂ ਤਾਂ ਚਲਾ ਕੇ ਮਾਰ, ਮੈਂ ਥੱਲੇ ਵਰਸ਼ਾ ਕਰੂੰਗਾ।
ਹੂੰ ਹੂੰ ਹੂੰ
ਇਸ ਢੰਗ ਨਾਲ ਨਾ ਕਰੋ। ਤੁਸੀਂ ਇਹ ਗੱਲ ਕਰੋ ਕਿ ਜਿਵੇਂ ਸਾਡਾ ਜਿਹੜਾ ਹੈਗਾ ਵਿਰਸਾ, ਉਹ ਲੜਾਈ ਜਿਹੜਾ ਸਾਨੂੰ ਮਿਲਿਆ ਪਿਆ, ਲੜਾਈ ਕਾਹਦੀ ਖਾਤਰ? ਬੇਇਨਸਾਫੀ ਦੀ ਖਾਤਰ।
ਬਿਲਕੁਲ।
ਬੇਇਨਸਾਫੀ ਦੀ ਖਾਤਰ ਲੜਾਈ ਲੜਨ ਵਾਲੇ ਨੂੰ ਹਰ ਇੱਕ ਨੂੰ ਕਹੋ ਤੁਸੀਂ ਵੀ ਇਹ ਵੀ ਸਾਡਾ ਸਿੱਖ।
ਹੂੰ
ਇਹ ਨਾ ਨਾ ਕਹੋ ਤੁਸੀਂ ਵੀ ਭਾਈ ਪਹਿਲਾਂ ਤੂੰ ਸਾਡੇ ਵਾਲੇ ਪਾਲੇ ਚ ਆ, ਜੋ ਅਸੀਂ ਕਹਿੰਦੇ ਪਹਿਲਾਂ ਉਹ ਉਹ ਮੰਨ, ਤੂੰ ਫੇਰ ਤੁਰੇ ਤੁਰਾਂਗੇਗਾ, ਨਹੀਂ ਤਾਂ ਨਹੀਂ ਨਹੀਂ ਅਸੀਂ ਤੁਰ ਨਹੀਂ ਦਿੰਦੇ।
ਹੂੰ ਹੂੰ
ਆਪ ਤਾਂ ਅਸੀਂ ਕੁਝ ਕਰਨਾ ਨਹੀਂ, ਪਰ ਤੁਹਾਨੂੰ ਅਸੀਂ ਕਰਨ ਨਹੀਂ ਦਿੰਦੇ, ਉਹ ਆ ਕੇ ਗੜਬੜ ਕਰਨ ਦੇ।
ਹੂੰ ਹੂੰ
ਇਸ ਕਰਕੇ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਵੀ ਆਹ ਫਲਾਣਾ ਆ ਜਾਊਗਾ, ਧਮਕਾ ਜੂ। ਪਾਰਟੀ ਖੜੀ ਕਰਨੀ ਖਾਲਾ ਜੀ ਦਾ ਬੜਾ ਬੜਾ ਨਹੀਂ ਹੁੰਦਾ, ਬਥੇਰੇ ਲੋਕਾਂ ਨੇ ਖੜੀਆਂ ਕਰ ਕਰਕੇ ਦੇਖੀਆਂ।
ਹੂੰ
ਲੇਕਿਨ ਅਕਾਲੀ ਦਲ ਜਿਹੜਾ ਹੈਗਾ ਕਾਮਯਾਬ ਕਿਉਂ ਹੁੰਦਾ?
ਹੂੰ
ਅਕਾਲੀ ਦਲ ਇਸ ਕਰਕੇ ਕਾਮਯਾਬ ਕਿ ਤਰਜਮਾਨੀ ਕਰਦਾ ਹੈ, ਇਹ ਲੋਕਾਂ ਦੀ ਰੂਹ ਨਾਲ ਜੁੜੀ ਹੋਈ ਪਾਰਟੀ ਸੀ।
ਹੂੰ ਹੂੰ
ਤਾਂ ਬਦਕਿਸਮਤੀ ਹੈ ਵੀ ਲੀਡਰਸ਼ਿਪ ਜਿਹੜੀ ਹੈਗੀ ਹੈ ਸੰਭਾਲ ਨਹੀਂ ਸਕੀ ਅਕਾਲੀ ਦਲ।
ਜਿਹੜੇ ਤੁਸੀਂ ਲੋਕਾਂ ਦੀ ਗੱਲ ਕਰਦੇ ਹੋ ਕਿ ਬਣੇ ਬਣਾਏ ਮੋਰਚੇ ਨੂੰ ਕਬਜ਼ਾ ਕਰਨ ਦੇ ਲਈ ਜਾਂ ਆਪਣੇ ਤਰੀਕੇ ਨਾਲ ਤੋਰਨ ਦੇ ਲਈ ਆ ਜਾਂਦੇ ਨੇ, ਉਹ ਖੁਦ ਖੜਾ ਨਹੀਂ ਕਰ ਸਕਦੇ, ਬਹੁਤ ਵਾਰੀ ਦੇਖਿਆ ਗਿਆ। ਤਾਂ ਕੀ ਲੱਗਦਾ ਉਹਨਾਂ ਕੋਲੇ ਕਾਬਲੀਅਤ ਹੀ ਹੈ ਨਹੀਂ, ਵੈਸੇ ਹੀ ਪੰਜਾਬ ਦਰਦੀ ਬਣੇ ਫਿਰਦੇ ਨੇ, ਜਾਂ ਕੀ ਆ ਕਾਰਨ, ਕਿਉਂ ਕਿਉਂਕਿ ਇਦਾਂ ਦੀ ਬਸ ਝੋਲਾ ਪਾਊ ਰਾਜਨੀਤੀ ਕਰਦੇ ਨੇ?
ਸਾਰਾ ਕੁਛ ਹੀ ਹੈ, ਤੁਸੀਂ ਜੋ ਕੁਝ ਕਹਿ ਦਿੱਤਾ। ਕਾਬਲੀਅਤ ਤਾਂ ਬੰਦਿਆਂ 'ਚ ਬਹੁਤ ਵਾਰੀ, ਕਈ ਵਾਰੀ ਭੁਲੇਖਾ ਪੈ ਜਾਂਦਾ, ਸਾਡੇ 'ਚ ਬਹੁਤ ਵੱਡੀ ਕਾਬਲੀਅਤ ਹੈ ਕਿ ਲੋਕ ਸਾਨੂੰ ਲੀਡਰ ਮੰਨਣ, ਅਸੀਂ ਹੈਗੇ।
ਹੂੰ Facebook ਭੁਲੇਖਾ ਪਾਉਂਦੀ ਆ।
ਅਸੀਂ ਅਸੀਂ Facebook ਤਾਂ ਹੁਣ ਆਈ ਹੈ, Facebook ਤੋਂ ਪਹਿਲਾਂ ਵੀ ਚੱਲਦਾ ਰਿਹਾ।
ਹੂੰ
ਇੱਥੇ ਹੁਣ ਮੈਂ ਤਾਂ ਇੱਕ ਇਹੋ ਜਿਹੇ ਲੀਡਰ ਨੂੰ ਵੀ ਜਾਣਦਾ ਜਿਹੜਾ ਸਾਰਾ ਖੱਬੇ ਪੱਖੀਆਂ ਤੋਂ ਸ਼ੁਰੂ ਕਰਕੇ ਅੱਜ ਕੱਲ੍ਹ ਸਿੱਖ ਵਿਦਵਾਨ ਬਣਿਆ ਹੋਇਆ, ਉਹ ਵਿਖਿਆਨ ਦੇਈ ਜਾਂਦਾ।
ਹਾਂ ਹੂੰ ਹਾਂ
ਠੀਕ ਹੈ, ਉਹ ਹੁਣ ਕੀ ਕਹਾਂਗੇ, ਚਲੋ ਛੱਡੋ ਇਸ ਗੱਲ ਨੂੰ।
ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਸੋ ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਤੁਹਾਡੀ RMB television ਦੇ ਨਾਲ ਹੁਣ ਆਪਣੇ ਦੋਸਤ jass grewal. ਧੰਨਵਾਦ ਜੀ।